ਹੈਲੋ ਗਾਇਜ਼ ਵੀਰੇ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਦਿਨ ਚੜ੍ਹ ਗਿਆ ਏ, ਪਰ ਆਪਣੀ ਹਜੇ ਤੱਕ ਸੁਸਤੀ ਜਿਹੜੀ ਉਹ ਨਹੀਂ ਲੱਥੀ ਹੈਗੀ। ਵੈਸੇ ਆਪਾਂ ਨਹਾ ਨੂਹ ਲਏ ਆ, ਫਰੈਸ਼ ਫਰੂਸ਼ ਹੋ ਗਏ ਆ, ਲਿਪਸਟਿਕ ਵਗੈਰਾ ਲਈ ਆਪਾਂ ਲਾ, ਤੇ ਘਰ ਦਾ ਕੋਈ ਕੰਮ ਨਹੀਂ ਹੋਇਆ ਹੈਗਾ, ਕਿਉਂਕਿ ਪਹਿਲਾਂ ਮੂੰਹ ਮੱਥਾ ਸਵਾਰਨਾ ਜ਼ਿਆਦਾ ਜ਼ਰੂਰੀ ਹੈ, ਕੰਮ ਬਾਅਦ ਚ ਹੁੰਦਾ ਰਹੇਗਾ, ਕੋਈ ਚੱਕਰ ਨਹੀਂ ਹੈਗਾ। ਤੇ ਬਸ ਹਜੇ ਤੱਕ ਨਾ ਟਾਈਮ ਪਾਸ ਹੀ ਮੈਂ ਕਰਨ ਡਈ ਆ ਵੀ ਥੋੜ੍ਹਾ ਜਿਹਾ ਐ ਹੋਵੇ ਵੀ ਆਪਣੇ ਆਪ ਸਰੀਰ ਕਹੇ ਕਿ ਅਮਨ ਉੱਠ, ਕੰਮ ਕਰ, ਤੇ ਕੰਮ ਕਰਨਾ ਹੀ ਪੈਣਾ ਹੈ। ਤੇ ਬਾਕੀ ਜੀ ਕਹਿੰਦੇ ਵੈਰੀ ਤੇ ਮਾਰਿਆ ਹੀ ਮਰਨਾ ਹਨਾ, ਤੇ ਜੇ ਵੈਰੀ ਨੂੰ ਵੇਖੀ ਗਏ ਵੀ ਹਾਂ ਵੈਰੀ ਵੇਖ ਵੇਖ ਕੇ ਹੀ ਮਰ ਜਾਏਗਾ, ਤੇ ਕਈ ਵਾਰ ਆਪਣੇ ਆਪ ਨੂੰ ਇਦਾਂ ਦਾ ਬਣਾਉਣਾ ਪੈਂਦਾ ਕਿ ਵੈਰੀ ਦੇਖ ਕੇ ਹੀ ਮਰ ਜੇ। ਹਾਂ, ਚੰਗੀ ਗੱਲ ਹੈ ਵੀ ਮਾਰਨਾ ਨਾ ਪਵੇ ਵੈਰੀ ਨੂੰ ਹਨਾ। ਉਹ ਕਹਿੰਦੇ ਨਾ ਬੰਦੇ ਦੇ ਬੋਲ ਹੀ ਵੀ ਡਾਂਗ ਚੱਕਣ ਦੀ ਲੋੜ ਨਾ ਪਵੇ, ਬੰਦੇ ਦੇ ਬੋਲ ਹੀ ਡਾਂਗ ਵਰਗੇ ਹੋਣੇ ਚਾਹੀਦੇ, ਉਹ ਗੱਲ ਹੋ ਗਈ ਹਨਾ। ਪਰ ਨਹੀਂ ਜੀ, ਆਪਾਂ ਨੂੰ ਤਾਂ ਕੰਮ ਕਰਨਾ ਪੈਣਾ। ਵੈਸੇ ਮਾੜਾ ਮੋਟਾ ਟੁੱਟਾ ਭੱਜਾ ਜਿਹਾ ਡਰਾਇੰਗ ਰੂਮ 'ਚ ਖਲਾਰਾ ਖਲੂਰਾ ਚੱਕ ਲਿਆ, ਕਿਉਂਕਿ ਸਾਡੇ ਘਰ ਜਿਹੜੀਆਂ ਛੋਟੀਆਂ ਛੋਟੀਆਂ ਮਹਾਨ ਹਸਤੀਆਂ ਨੇ, ਜਿਵੇਂ ਫਤਿਹ ਸਿੰਘ ਹੋ ਗਏ, ਪਰਨੀਤ ਸਿੰਘ ਹੋ ਗਏ, ਤੇ ਉਹ ਜਿਹੜੀਆਂ ਹਸਤੀਆਂ ਨੇ ਨਾ, ਉਹ ਬੜਾ ਖਲਾਰਾ ਪਾਉਂਦੀਆਂ, ਬੜਾ ਖਲਾਰਾ ਪਾਉਂਦੀਆਂ ਨੇ। ਤੇ ਫੜ ਲਓ ਫੋਨ, ਐਡਾ ਕੈਮਰਾ ਮੇਰਾ ਸੈੱਟ ਕਰਨ ਦੇ ਤੁਸੀਂ, ਹੈਂ। ਗਾਂਹ ਮੈਂ ਉੱਥੇ ਉਹ ਲਾ ਰੱਖਿਆ ਨਾ, ਕਿਹੜਾ ਕਹਿੰਦੇ ਮੀਟਰ ਦਾ ਵੀ ਬਿਲਕੁਲ ਸੈੱਟ ਹੁੰਦਾ ਕੈਮਰਾ ਮੇਰਾ। ਤੇ ਗਾਈਜ਼ ਵੀਰੇ, ਪਰੌਂਠੀਆਂ ਆਪਾਂ ਲਈਆਂ ਬਣਾ, ਤੁਹਾਡੇ ਪ੍ਰਧਾਨ ਸਾਹਿਬ ਕਰਨ ਦੇ, ਥੋੜ੍ਹਾ ਇੱਧਰ ਕਰੋ, ਥੋੜ੍ਹਾ ਇੱਧਰ ਕਰੋ ਕੈਮਰਾ। ਹਾਂ, ਬਿਲਕੁਲ ਸੈੱਟ, ਠੀਕ ਹੈ, ਸੈੱਟ ਹੈ ਗਾਈਜ਼ ਵੀਰੇ। ਤੇ ਅੱਜ ਗਾਈਜ਼ ਵੀਰੇ ਰਾਤ ਦਾ ਮੈਨੂੰ ਬੜਾ ਹੀ ਯਾਦ ਆਉਂਦਾ, ਤੇ ਜੇ ਕਿਤੇ ਮੈਨੂੰ ਪਤਾ ਲੱਗ ਜੇ ਨਾ ਐਡਰੈਸ ਕਿੱਥੇ ਹੈ ਗਾਈਜ਼ ਵੀਰੇ ਦਾ, ਤੇ ਮੈਂ ਉਹਨੂੰ ਮਿਲ ਕੇ ਆਵਾਂ, ਕਿਉਂਕਿ ਉਹ ਵੀ ਵਿਚਾਰੀ ਮੇਰੇ ਵਰਗੀ ਬੌਲੀ ਕਮਲੀ ਜੀ ਹਨਾ। ਤੇ ਵਧੀਆ ਲੱਗਦੇ ਮੈਨੂੰ ਆਪਣੇ ਵਰਗੇ ਬੰਦੇ ਜਿਹੜੇ ਵਧੀਆ ਲੱਗਦੇ ਆ ਯਾਰ। ਤੇ ਦਿਲੋਂ ਪਿਆਰ ਆ ਗਾਈਜ਼ ਵੀਰੇ ਨੂੰ। ਗਾਈਜ਼ ਵੀਰੇ, ਜੇ ਮੇਰੀ ਵੀਡੀਓ ਤੇਰੇ ਤੱਕ ਪਹੁੰਚ ਗਈ ਨਾ ਗਾਈਜ਼ ਵੀਰੇ, ਤੇ ਮੈਨੂੰ ਐਡਰੈਸ ਜ਼ਰੂਰ ਸੈਂਡ ਕਰੀਂ ਮੇਰਾ, ਤੈਨੂੰ ਮਿਲਣ ਨੂੰ ਬਹੁਤ ਹੀ ਦਿਲ ਕਰਦਾ। ਫਿਰ ਆਪਾਂ ਦੋਨੇ ਸ਼ਦੈਣਾਂ ਜੀਆਂ ਰਲ ਕੇ ਇੱਕ ਵੀਡੀਓ ਬਣਾਵਾਂਗੇ ਗਾਈਜ਼ ਵੀਰੇ। ਤੇ ਲੋ ਗਾਈਜ਼ ਵੀਰੇ, ਹੁਣ ਆਪਾਂ ਕੋਸ਼ਿਸ਼ ਕਰਦੇ ਆਂ ਵੀ ਆਪਾਂ ਘਰ ਦੇ ਜਿਹੜੇ ਕੰਮ ਨੇ ਉਹ ਸਵਾਰੀਏ। ਪਹਿਲਾਂ ਤਾਂ ਗਾਈਜ਼ ਵੀਰੇ ਕੋਰੀਅਰ ਬਹੁਤ ਜ਼ਿਆਦਾ ਹੋਏ ਪਏ ਆ, ਤੇ ਉਹ ਪਹਿਲਾਂ ਕੋਰੀਅਰ ਭੇਜਣੇ ਆ। ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਨੂੰ ਅਸੀਂ ਕਿਹਾ ਵੀ ਤੁਸੀਂ ਨਹਾ ਨੂਹ ਕੇ ਫਰੈਸ਼ ਫਰੁਸ਼ ਹੋ ਕੇ ਕੋਰੀਅਰ ਕਰਵਾਉਣ ਜਾਓ, ਪਰ ਪ੍ਰਧਾਨ ਸਾਹਿਬ ਕਹਿੰਦੇ ਵੀ ਨਹੀਂ ਅਮਨ, ਮੈਂ ਇਦਾਂ ਹੀ ਜਾਣਾ। ਐ ਕੀ ਕਹਿੰਦੇ ਨੇ, ਬੁੱਸਿਆ ਜਿਹਾ ਬਣ ਕੇ ਜਾਣਾ।
ਨਹਾ ਲਿਆ ਮੈਂ।
ਓਏ ਪ੍ਰਧਾਨ ਸਾਹਿਬ ਨਹਾਈ ਨਹਾਈ ਕਰ ਲਈ, ਪਰ ਪ੍ਰਧਾਨ ਸਾਹਿਬ ਨੇ ਅਜੇ ਤੱਕ ਪਰਨਾ ਪੁਰਨਾ ਨਹੀਂ ਬੰਨ੍ਹਿਆ। ਆਪਾਂ ਪ੍ਰਧਾਨ ਸਾਹਿਬ ਦੇ ਦਰਸ਼ਨ ਤੁਹਾਨੂੰ ਨਹੀਂ ਕਰਵਾ ਸਕਦੇ, ਠੀਕ ਹੈ ਗਾਇਜ਼ ਵੀਰੇ। ਜਿਹੜੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਯਾਰ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਹੁਣ ਤੱਕ ਇਹ ਚੈਨਲ ਤੇ 1 ਲੱਖ ਸਬਸਕ੍ਰਾਈਬਰ ਹੋ ਜਾਣੇ ਚਾਹੀਦੇ, ਪਰ ਪਤਾ ਨਹੀਂ ਕਿਹੜੀ ਦੁਨੀਆ 'ਚ ਫਿਰਦੇ ਤੁਸੀਂ। ਕੀ ਫਾਇਦਾ ਤੁਹਾਡੇ ਪਿਆਰ ਦਾ ਜਦੋਂ ਤੁਸੀਂ ਅਮਨ ਨੂੰ ਇੰਨੀ ਸਪੋਰਟ ਹੀ ਨਹੀਂ ਕਰਨੀ, ਚੈਨਲ ਹੀ ਨਹੀਂ ਸਬਸਕ੍ਰਾਈਬ ਕਰਨਾ। ਗਾਇਜ਼ ਵੀਰੇ, ਇਸ ਗੱਲ ਤੇ ਬਹੁਤ ਗੁੱਸਾ ਆਉਂਦਾ ਮੈਨੂੰ। ਚਲੋ ਆਪਾਂ ਸਵੇਰੇ ਸਵੇਰੇ ਵੈਸੇ ਕਣਕ ਕੁਣਕ ਧੋ ਦਿੱਤੀ ਏ, ਜਿਹੜੇ ਸਵੇਰ ਵਾਲੇ ਧੁੱਪ ਵਾਲੇ ਕੰਮ ਸੀ ਉਹ ਯਾਨੀ ਕਿ ਆਪਾਂ ਨੇ ਨਿਬੇੜ ਦਿੱਤੇ ਆ। ਤੇ ਹੁਣ ਆਪਣਾ ਵੀ ਤੁਹਾਨੂੰ ਦੱਸਿਆ ਕਿ ਮੂੰਹ ਮੱਥਾ ਗਿਆ ਹੋ, ਤੇ ਹੁਣ ਆਪਾਂ ਪਹਿਲਾਂ ਤਾਂ ਲੰਗਰ ਪਾਣੀ ਛਕਦੇ ਆ, ਜਿਹੜੀ ਮੇਨ ਚੀਜ਼ ਆ ਹਨਾ। ਲੰਗਰ ਪਾਣੀ ਛਕ ਕੇ ਤੇ ਫਿਰ ਆਪਾਂ ਅਗਲੇ ਕੰਮ ਕਰਦੇ ਆ। ਤੇ ਗਾਇਜ਼ ਵੀਰੇ, ਮੇਰੀ ਆ ਨਾ ਸ਼ਰਟ ਦਾ ਬਟਨ ਗਿਆ ਜੇ ਟੁੱਟ, ਤੇ ਸਵੇਰੇ ਫਤਿਹ ਕਹਿੰਦਾ ਵੀ ਆਹ ਕੀ ਕੀਤਾ ਮੰਮਾ, ਇਹਨੂੰ ਬਟਨ ਲਾ ਲਓ। ਮੈਂ ਪੁੱਤ ਕਹਿੰਦੇ ਨਾ ਦਰਜੀਆਂ ਦੇ ਆਪਣੇ ਬਟਨ ਟੁੱਟੇ ਹੁੰਦੇ, ਉਹ ਕੰਮ ਹੋਇਆ ਪਿਆ ਮੇਰੇ ਨਾਲ, ਮੇਰੇ ਆਪਣੇ ਬਟਨ ਗਾਇਜ਼ ਵੀਰੇ ਟੁੱਟੇ ਹੀ ਰਹਿੰਦੇ ਆ। ਚਲੋ ਕੋਈ ਗੱਲ ਨਹੀਂ, ਇਹ ਤਾਂ ਕਹਾਵਤ ਏ ਤੇ ਚੱਲਦੀ ਆ ਰਹੀ ਹੈ ਜੀ, ਇਦਾਂ ਹੀ ਚੱਲਦੀ ਰਹਿਣੀ ਜੁਗਾਂ ਜੁਗਾਂ ਤੱਕ, ਹਨਾ ਜੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਵੀ ਹੋ ਗਿਆ ਰੈਡੀ। ਦਾ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਤੇ ਇਹਨੂੰ ਆਪਾਂ ਲਾਵਾਂਗੇ ਹੁਣ।
ਹੈਲੀਕਾਪਟਰ ਦਾ ਸ਼ੀਸ਼ਾ ਟੁੱਟ ਗਿਆ ਵਿਚਾਰੇ ਦਾ ਸਾਡੇ ਦਾ।
ਅਮਨ, ਤੂੰ ਮੇਰੀ ਵੀਡੀਓ ਬਣਾ, ਮੈਂ ਆਪਾਂ ਲਾਉਣੇ ਇਹਨੂੰ।
ਕੋਈ ਗੱਲ ਨਹੀਂ।
ਤੇ ਇਧਰ ਅਮਨ ਦੀ ਜੇਬ ਦੇਖੋ ਕਿਵੇਂ ਬਾਹਰ ਨਿਕਲੀ ਪਈ ਹੈ। ਇਹ ਕੀ ਚੱਕਰ ਹੈ?
ਪ੍ਰਧਾਨ ਸਾਹਿਬ, ਇਹਦਾ ਮਤਲਬ ਇਹ ਹੈ ਕਿ ਸੰਸਾਰ ਤੋਂ ਤੁਸੀਂ ਕੁਝ ਵੀ ਲੈ ਕੇ ਨਹੀਂ ਜਾਣਾ ਹੈਗਾ। ਅੱਛਾ। ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਜਾਣਾ।
ਠੀਕ ਹੈ।
ਵੀ ਇੰਨੀਆਂ ਮਿਹਨਤਾਂ ਕਰਨ ਤੋਂ ਬਾਅਦ ਵੀ ਅਮਨ ਦੀਆਂ ਜੇਬਾਂ ਖਾਲੀ ਨੇ। ਇਹ ਤੋਂ ਤੁਸੀਂ ਕੀ ਸਮਝਦੇ ਸਾਰੇ ਜਾਣੇ, ਠੀਕ ਹੈ? ਮੇਰੀ ਵੀਡੀਓ 'ਚ ਇਸੇ ਕਰਕੇ ਕਹਿੰਦੇ ਵੀ ਧਿਆਨ ਨਾਲ ਦੇਖਿਆ ਕਰੋ, ਕੁਝ ਨਾ ਕੁਝ ਨਿੱਕੀਆਂ ਨਿੱਕੀਆਂ ਗੱਲਾਂ ਸਿੱਖਣ ਵਾਸਤੇ ਹੁੰਦੀਆਂ। ਮੇਰੀਆਂ ਜੇਬਾਂ ਦਾ ਮਤਲਬ ਇਹੀ ਹੈ ਕਿ ਬੰਦਿਆ ਤੂੰ ਖਾਲੀ ਹੱਥ ਆਇਆ, ਖਾਲੀ ਹੱਥ ਜਾਣਾ। ਜਿੰਨੇ ਮਰਜ਼ੀ ਧੰਦ ਪਿੱਟ ਲੈ ਸਾਰੇ ਦਿਨ ਦੇ ਵਿੱਚ, ਜਿੰਨਾ ਮਰਜ਼ੀ ਪੈਸਾ ਕਮਾ ਲਾ, ਜਿੰਨੀਆਂ ਮਰਜ਼ੀ ਮੇਰੇ ਵਾਂਗੂ ਇਧਰੋਂ ਉਧਰੋਂ ਭੱਜ ਨੱਠ ਕਰ ਕਰਕੇ, ਇਧਰੋਂ ਕਰਕੇ, ਉਧਰੋਂ ਕਰਕੇ ਵੀ ਦੋ ਪੈਸੇ ਕਮਾ ਲਈਏ, ਪਰ ਜਿੱਦਾਂ ਖਾਲੀ ਹੱਥ ਆਏ ਉਦਾਂ ਹੀ ਜਾਣਾ ਹੈ, ਠੀਕ ਹੈ? ਇਸ ਤੋਂ ਚੰਗਾ ਆਰਾਮ ਨਾਲ ਕੰਮ ਕਰੋ, ਪਿਆਰ ਨਾਲ ਚੱਲੋ, ਠੰਡੇ ਸੁਭਾਅ ਨਾਲ ਕੰਮ ਕਰੀ ਜਾਓ ਤੇ ਆਪ ਹੀ ਸਾਰਾ ਕੁਝ ਮਿਲੀ ਜਾਣਾ, ਪਰ ਨਾਲ ਕੋਈ ਨਹੀਂ ਜਾਣਾ। ਫੇਰ ਗੱਲ ਉੱਥੇ ਹੀ ਆ ਗਈ, ਹੈ ਨਾ? ਤੇ ਹੁਣ ਸਾਡਾ ਗੱਡੀ ਦਾ ਸ਼ੀਸ਼ਾ ਹੈਲੀਕਾਪਟਰ ਦਾ ਟੁੱਟ ਗਿਆ। ਅਸੀਂ ਕੱਲ੍ਹ ਬੜੀ ਜੱਦੋ-ਜਹਿਦ ਨਾਲ ਇਹ ਵਾਲਾ ਸ਼ੀਸ਼ਾ ਜਿਹੜਾ ਲੈ ਕੇ ਆਏ ਆਂ, ਸਾਈਡ ਵਾਲਾ, ਕਿਉਂਕਿ ਜਦੋਂ ਅਸੀਂ ਉਡਾਨ ਭਰਦੇ ਆਂ ਤੇ ਸਾਨੂੰ ਪਿੱਛੋਂ ਜਿਹੜੇ ਕੋਈ ਹੈਲੀਕਾਪਟਰ ਜਾਂ ਕੋਈ
ਜੀਵ ਜੰਤੂ।
ਜੀਵ ਜੰਤੂ ਕਿਉਂ, ਹੈਲੀਕਾਪਟਰ ਹੀ ਉੱਡਦੇ ਹੁੰਦੇ ਆ, ਜਾਂ ਜੀਵ ਜੰਤੂ ਉੱਥੇ ਕੀ ਕਰਨਾ ਆਸਮਾਨ ਦੇ ਵਿੱਚ? ਤੇ ਸਾਨੂੰ ਫਿਰ ਪਿੱਛੋਂ ਦਿਖਦੇ ਨਹੀਂ ਹੈਗੇ। ਮੈਂ ਪ੍ਰਧਾਨ ਸਾਹਿਬ ਨੂੰ ਕਿਹਾ ਵੀ ਇਹ ਬੜਾ ਵੱਡਾ ਰਿਸਕ ਵਾ ਆਪਣੀ ਲਾਈਫ ਦੇ ਵਿੱਚ, ਤੇ ਇਹ ਆਪਾਂ ਰਿਸਕ ਜਿਹੜਾ ਲੈਣਾ ਨਹੀਂ ਚਾਹੁੰਦੇ। ਅਜੇ ਬੜੇ ਕੰਮ ਪਏ ਕਰਨ ਵਾਲੇ, ਜਿਹੜੇ ਮੈਂ ਸੁਪਨੇ ਸੋਚੇ ਆ ਨਾ ਵੀ ਮੇਰਾ ਵੱਡਾ ਸਾਰਾ ਬੁਟੀਕ ਹੋਊਗਾ, ਮੇਰੇ ਐਦਾਂ ਦਾ ਬੁਟੀਕ ਹੋਊਗਾ, ਮੈਂ ਉੱਦਾਂ ਉਹ ਸਾਰੇ ਸੁਪਨੇ ਪੂਰੇ ਕਰਨੇ ਆ ਗਾਇਜ਼ ਅਜੇ ਆਪਾਂ। ਤੇ ਫਿਰ ਮੈਂ ਪ੍ਰਧਾਨ ਸਾਹਿਬ ਨੂੰ ਕਿਹਾ ਵੀ ਤੁਸੀਂ ਸ਼ੀਸ਼ਾ ਲਿਆਓ, ਸਾਰੀ 150-200 ਦੀ ਗੱਲ ਆ, ਤੇ ਕਿਉਂ ਹਨਾ ਵੀ ਆਪਾਂ ਰਿਸਕ ਲੈ ਰਹੇ ਆ, ਐਵੇਂ ਕੋਈ ਜੰਤੂ ਪਰੰਤੂ ਵਿੱਚ ਵੱਜ ਗਿਆ ਤੇ ਨੁਕਸਾਨ ਹੋ ਸਕਦਾ ਵਾ ਹਨਾ ਬੰਦਿਆਂ ਦਾ। ਹੁਣ ਤੁਸੀਂ ਧੁੱਪੇ ਕਰਨਾ, ਪਹਿਲਾਂ ਮੈਨੂੰ ਦੱਸੋ ਇਹ ਕੰਮ।
2 ਮਿੰਟ ਲੱਗਣਗੇ, ਨਟ ਹੀ ਲਾਉਣੇ ਨੇ ਤਿੰਨ, ਮੈਂ ਲਾ ਦਿੰਦਾ।
ਨਾਲੇ ਤੁਸੀਂ ਲਾਉਣੇ ਨਹੀਂ ਹੈਗੇ 2 ਮਿੰਟ, ਮੈਨੂੰ ਪਤਾ ਤੁਹਾਡਾ।
ਹੁਣੇ ਹੁਣੇ ਕਰ ਦਿੰਦਾ, ਦੇਖੀ।
ਕੋਈ ਗੱਲ ਨਹੀਂ, ਆ ਜਾਓ, ਫਿਰ ਝੱਟ ਦੇਖਦੇ ਆ। ਲਓ ਫੜੋ, ਮੈਂ ਪ੍ਰਸ਼ਾਦਾ ਪਾਣੀ ਵੀ ਛਕਣਾ ਜੇ।
ਛਕੋ, ਛਕੋ, ਪ੍ਰਸ਼ਾਦੇ ਛਕੋ।
ਛਕਣਾ ਕੀ?
ਤੇ ਮੈਂ ਉਹਤੋਂ ਬਾਅਦ ਕੋਰੀਅਰ ਵੀ ਕਰਾ ਕੇ ਆਉਣੇ ਨੇ।
ਕੋਰੀਅਰ ਤਾਂ ਜ਼ਰੂਰੀ ਨੇ ਪ੍ਰਧਾਨ ਸਾਹਿਬ।
ਹਾਂ, ਬਸ ਇਹ ਤੋਂ ਬਾਅਦ ਮੈਂ ਕੋਰੀਅਰ ਕਰਾਉਣ ਜਾਊਂਗਾ।
ਠੀਕ ਹੈ, ਰੋਟੀ ਖਾ ਲਈ ਤੁਸੀਂ?
ਰੋਟੀ ਕਿੱਥੇ ਖਾਧੀ ਹੈ? ਰੋਟੀ ਮੈਂ ਤੇਰੇ ਨਾਲ ਖਾਣੀ ਹੈ।
ਕਿਤੇ ਹੋਰ ਨਾ ਮੇਰੇ ਨਾਲ ਖਾਣਾ ਪ੍ਰਸ਼ਾਦਾ ਤੁਸੀਂ।
ਹੋਰ ਤੇਰੇ ਤੋਂ ਬਿਨਾਂ ਮੇਰਾ ਕੀ ਹੈ?
ਓਹੋ, ਕਿਤੇ ਇਹ ਅੱਜ ਕਿੱਧਰ ਪੰਪ ਵਾਲੀਆਂ ਗੱਲਾਂ ਚੱਲਣ ਡੀਆਂ?
ਕਿਉਂ?
ਲੈ ਗਾਇਜ਼ ਵੀਰੇ, ਹੁਣ ਪ੍ਰਧਾਨ ਸਾਹਿਬ ਕਹਿੰਦੇ ਆ ਵੀ 2 ਮਿੰਟ ਲਾਵਾਂਗੇ ਸ਼ੀਸ਼ਾ ਜੜਨ ਨੂੰ। ਦੇਖਦੇ ਆ 2 ਮਿੰਟ ਲੱਗਦੇ ਆ ਕਿ ਵੱਧ ਲੱਗਦੇ। 2 ਮਿੰਟ ਤੁਸੀਂ ਇਹ ਨਟ ਖੋਲ੍ਹਣ ਨੂੰ ਲਾ ਦੇਣੇ। ਗਾਇਜ਼ ਵੀਰੇ, ਫੋਨ ਆ ਗਿਆ ਵਾ ਸੋਨੂ ਦਾ। I really miss you guys ਵੀਰੇ। ਮੇਰੀ ਇਹ ਵੀਡੀਓ ਪਲੀਜ਼ ਉਹਦੇ ਤੱਕ ਪਹੁੰਚਾ ਦਿਓ ਗਾਇਜ਼ ਵੀਰੇ ਤੱਕ, ਤੇ ਉਹ ਮੇਰੇ ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰੇ ਜਾਂ ਮੈਂ ਕਰਾਂਗੀ ਤੇ ਪਲੀਜ਼ ਮੇਰਾ ਰਿਪਲਾਈ ਜ਼ਰੂਰ ਕਰੇ। ਮੈਂ ਉਹਨੂੰ ਮਿਲਣਾ ਚਾਹੁੰਦੀ ਆ, ਕਿ ਨਹੀਂ ਕਿੰਦਰ? ਮੇਰਾ ਜੀ ਆ ਉਹਨੂੰ ਮਿਲਣ ਨੂੰ, ਦੀਦੀ ਨੂੰ।
ਆਪਾਂ ਨੂੰ ਤਾਂ ਕੋਈ ਕਹਿੰਦਾ ਨਹੀਂ ਕਿ ਤੁਹਾਨੂੰ ਮਿਲਣਾ।
ਆਪਣਾ ਮੂੰਹ ਮੱਥਾ ਨਹੀਂ ਨਾ ਚੱਜਦਾ ਹੈਗਾ, ਆਪਣੇ ਵਿਚਾਰ ਨਹੀਂ ਚੱਜਦੇ ਹੈਗੇ, ਇਸ ਕਰਕੇ ਆਪਾਂ ਨੂੰ ਕੋਈ ਮਿਲਣਾ ਚਾਹੁੰਦਾ ਨਹੀਂ ਹੈਗਾ। ਤੇ ਪਰ ਜਿਹੜੇ ਮਿਲਣਾ ਚਾਹੁੰਦੇ ਆ ਨਾ, ਉਹ ਮਨੇਰੇ 5 ਵਜੇ ਹੀ ਆ ਕੇ ਸਾਨੂੰ ਦੱਬ ਲੈਂਦੇ ਹੁੰਦੇ ਫਿਰ।
ਅੱਛਾ।
ਹਾਂ, ਉਹ ਵੀ ਝੂਠਾ ਫੋਨ ਕਰਕੇ ਕਿ ਅਮਨ, ਤੁਹਾਨੂੰ ਕਿਸੇ ਨੇ ਮਿਲਣ ਆਉਣਾ ਏ ਤੇ ਤੁਸੀਂ ਘਰੇ ਹੀ ਹੋ ਕਿ ਨਹੀਂ?
ਤੁਹਾਨੂੰ ਕਿਸੇ ਨੇ ਮਿਲਣ ਆਉਣਾ ਹੈ।
ਹਾਂ, ਤੇ ਉਹ ਬਾਅਦ ਚ ਪਤਾ ਲੱਗਦਾ ਕਿ ਉਹ ਆਪ ਹੀ ਹੁੰਦੇ ਆ।
ਹਾਂ, ਸਰਪ੍ਰਾਈਜ਼ ਦਿੰਦੇ ਨੇ ਆਪਾਂ ਨੂੰ।
ਸਰਪ੍ਰਾਈਜ਼ ਦਿੰਦੇ ਆ। ਲੋ ਗਾਇਜ਼ ਵੀਰੇ, ਪੂਰਾ ਹੈਲੀਕਾਪਟਰ ਦੇਖੋ ਸਾਡਾ। ਬਹੁਤ ਉਹਨਾਂ ਗਿਆ ਹੈਲੀਕਾਪਟਰ 'ਚ ਵੀਡੀਓ ਸ਼ੂਟ। ਅੱਜ ਉਹ ਵੀ ਕਾਰੀਗਰ ਆ ਰਿਹਾ ਆਪਣਾ ਸੁਨਾਮ, ਉਹਨੂੰ ਕੱਪੜੇ ਫੜਾ ਕੇ ਆਉਣੇ ਤੇ ਲੈ ਕੇ ਆਉਣੇ, ਛੇਤੀ ਚੱਲੀਏ। ਅੱਜ ਧੁੱਪੇ ਧੁੱਪੇ ਆਪਾਂ ਨੂੰ ਫਿਰਨਾ ਪੈਣਾ।
ਦੇਖ ਲਓ ਮੇਰੀਆਂ ਭੈਣੋ, ਜਿਹੜੀਆਂ ਸੂਟ ਬਣਵਾਉਂਦੀਆਂ ਨੇ, ਤੁਹਾਡੇ ਵਾਸਤੇ ਮੈਨੂੰ ਬਹੁਤ ਮਿਹਨਤ ਕਰਨੀ ਪੈਂਦੀ। ਠੀਕ ਹੈ, ਤੁਸੀਂ ਸਾਨੂੰ ਪੈਸੇ ਦਿੰਦੇ ਹੋ, ਬਹੁਤ ਵਧੀਆ ਗੱਲ ਹੈ, ਪਰ ਮਿਹਨਤ ਵੀ ਕਰਨੀ ਪੈਂਦੀ ਕਿ ਨਹੀਂ ਕੁਲਵਿੰਦਰ? ਕੋਈ ਵੀ ਕੰਮ ਏਦਾਂ ਦਾ ਨਹੀਂ ਹੈਗਾ ਜਿਹੜਾ ਆਪਾਂ ਨੂੰ ਆਸਾਨੀ ਨਾਲ ਪੈਸਾ ਮਿਲ ਜਾਏਗਾ। ਮਿਹਨਤ ਕਰਕੇ ਹੀ ਦੋ ਪੈਸੇ ਬਣਦੇ ਆ। ਹੁਣ ਜੇ ਆਪਾਂ ਸ਼ੀਸ਼ਾ ਨਾ ਲਾਈਏ, ਮਿਹਨਤ ਨਾ ਕਰੀਏ, ਹਨਾ, ਤੇ ਨੁਕਸਾਨ ਹੀ ਹੈ ਨਾ। ਹੈਲੀਕਾਪਟਰ ਤੇ ਵਿਚਾਰਾ ਗੰਦਾ ਬੜਾ ਹੋਇਆ ਰਾਤ ਦਾ ਮੀਂਹ ਪੈ ਕੇ। ਤੇ ਇੱਧਰ ਗਾਇਸ ਵੀਰੇ ਆਪਾਂ ਆਪਣੀ ਕਣਕ ਰੱਖੀ ਪਈ ਆ। ਚੰਗੇ ਵੇਲੇ ਕਣਕ ਕੱਢ ਲਈ, ਉਦੋਂ ਬਾਅਦ ਹੀ ਮੀਂਹ ਆ ਗਿਆ ਸੀ। ਆ ਲਓ ਜੀ ਕਣਕ ਘਰ ਦੇ ਖਾਣ ਵਾਸਤੇ ਸਾਨੂੰ ਮੁੱਕਦੀ ਨਹੀਂ ਹੈਗੀ, ਕਰੋੜਾਂ ਦੀ ਕਣਕ ਆ ਸਾਡੀ ਇਹ।
ਗਾਇਸ ਕਹਿੰਦੇ ਤੁਸੀਂ ਰੋਟੀ ਪਾਓ ਤੇ ਆਪਾਂ ਰੋਟੀ ਖਾਈਏ। ਤੇ ਅੱਜ ਮੰਮੀ ਨੇ ਉਹ ਬਣਾਇਆ, ਪਿਆਜ਼ ਭੁੰਨ ਤੇ ਅੱਜ।
ਅੱਛਾ ਜੀ।
ਪਰੌਂਠੇ ਨਾਲ ਪਿਆਜ਼ ਖਾਵਾਂਗੇ ਆਪਾਂ।
ਹਾਏ ਹਾਏ।
ਤੜਕਾ ਆਇਆ ਪਿਆਜ਼।
ਇੰਨਾ ਚਾਅ ਤਾਂ ਤੁਹਾਨੂੰ ਉਹਦਾ ਆਪਣੇ ਵਿਆਹ ਵਾਲੇ ਦਿਨ ਚੜ੍ਹਿਆ, ਜਿੰਨਾ ਤੁਹਾਨੂੰ ਪਿਆਜ਼ ਭੁੰਨਣ ਤੇ ਚੜ੍ਹ ਗਿਆ।
ਤੇ ਫਿਰ ਉਹ ਤਾਂ ਯਾਰ ਉਹ ਵੱਖਰੀ ਉਹ ਵੱਖਰੀ ਚੀਜ਼ ਹੈ ਨਾ।
ਬਚਪਨ ਦੀਆਂ ਚੀਜ਼ਾਂ ਨੇ ਨਾ ਉਹ। ਹਾਂ। ਲੱਗ 2 ਮਿੰਟ ਲਾ ਤੇ। ਲਓ ਜੀ। ਵੈਰੀ ਗੁੱਡ। ਅੱਜ ਤਾਂ ਪ੍ਰਧਾਨ ਸਾਹਿਬ ਛਾ ਗਏ ਵਾ ਤੇ ਅੱਜ ਤਾਂ ਦਿਲਾਂ ਤੇ ਰਾਜ ਕਰ ਲਿਆ ਪ੍ਰਧਾਨ ਸਾਹਿਬ ਨੇ। ਵੈਰੀ ਗੁੱਡ ਪ੍ਰਧਾਨ ਸਾਹਿਬ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਲੰਬੀਆਂ ਉਮਰਾਂ ਦੇਵੇ। ਪ੍ਰਧਾਨ ਸਾਹਿਬ, ਆਪਣਾ ਬਰਥਡੇ ਵੀ ਆ ਰਿਹਾ, ਮੇਰੇ ਵਾਸਤੇ ਕੋਈ ਸੈਲੀਬ੍ਰੇਸ਼ਨ, ਕੋਈ ਸਰਪ੍ਰਾਈਜ਼, ਕੁਝ ਵੀ ਨਹੀਂ?
ਸਰਪ੍ਰਾਈਜ਼ ਦੇਵਾਂਗੇ ਤੈਨੂੰ।
ਹੋਰ?
ਮੌਕੇ ਤੇ।
ਕਾਹਦਾ ਮੌਕੇ ਤੇ? ਮੌਕੇ ਤੇ ਸਰਕਾਰ ਵਾਂਗੂ ਬਦਲ ਜਾਂਦੇ ਹੋ।
ਨਹੀਂ, ਨਹੀਂ।
ਹੋਰ ਅੱਜ ਤੱਕ ਮੇਰੇ ਇੰਨੇ ਜਨਮ ਦਿਨ ਲੰਘ ਗਏ ਉਰੇ, ਮੈਨੂੰ ਇੱਕ ਵੀ ਗਿਫਟ ਨਹੀਂ ਦਿੱਤਾ ਤੁਸੀਂ, ਇੱਕ ਵੀ ਕਿਤੇ 5 ਰੁਪਈਆਂ ਦੀ ਚੀਜ਼ ਨਹੀਂ ਲਿਆ ਕੇ ਦਿੱਤੀ ਹੈਗੀ ਤੁਸੀਂ।
ਮੈਂ ਐਡਾ ਵੱਡਾ ਗਿਫਟ ਤੈਨੂੰ ਮਿਲਿਆ ਹੋਇਆ, ਘੱਟ ਹੈ
ਉਹ ਤੇ ਹੁਣ ਮੇਰੇ ਕਰਮਾਂ 'ਚ ਹੀ ਮੈਨੂੰ ਮਿਲ ਗਏ।
ਬਸ ਫਿਰ ਤੈਨੂੰ ਹੋਰ ਗਿਫਟ ਦੀ ਲੋੜ ਹੈ?
ਨਾ, ਨਾ। ਫਿਰ ਵੀ ਆ ਜਨਾਨੀ ਨੇ ਇੱਕ ਅੱਧਾ ਕੋਈ ਸੂਟ ਸੱਪਾ, ਕੁਝ ਇਦਾਂ ਦੀ ਕੋਈ ਚੀਜ਼ ਲਿਆ ਦਿਆ ਕਰੋ।
ਸੂਟਾਂ 'ਚ ਤੂੰ ਰਹਿੰਦੀ 24 ਘੰਟੇ, ਸੂਟ ਦੀ ਲੋੜ ਹੈ?
ਚਲ ਹਾਂ, ਉਹ ਤਾਂ ਫਿਰ ਉਹ ਹੋ ਗਏ ਨਾ।
ਕੀ ਹੋ ਗਿਆ?
ਜਿਹੜਾ ਆਪ ਤੁਹਾਡੇ ਵੱਲੋਂ ਚੀਜ਼ ਚਾਹੀਦੀ, ਗਿਫਟ ਚਾਹੀਦਾ, ਉਹ ਸੂਟ, ਉਹ ਵਾਲੀ ਗੱਲ ਥੋੜੀ ਕਿ ਜਿਹੜਾ ਮੈਂ ਆਪ ਖਰੀਦ ਲੂੰਗੀ। ਚਲ ਫਿਰ ਅੱਜ ਸੂਟ ਲਿਆ ਕੇ ਦਿਓ ਫਿਰ ਮੈਨੂੰ। ਸਰਬਜੀਤ ਭੈਣ ਕਹਿੰਦੀ ਆ ਪੂਰਾ ਗੱਜ ਵੱਜ ਕੇ ਤਿਆਰ ਹੋਣਾ ਵਾ।
ਅੱਛਾ।
ਹਾਂ, ਉਹ ਕਹਿੰਦੀ ਵੀ ਏਦਾਂ ਕੋਈ ਲਾਈਟ ਵੇਟ ਸੂਟ ਨਹੀਂ ਪਾਉਣਾ, ਹੈਵੀ ਸੂਟ ਪਾਉਣਾ। ਫਿਰ ਅੱਜ ਮੈਨੂੰ ਸੂਟ ਲਿਆ ਦਿਓ ਇੱਕ ਹੈਵੀ, ਬਸ 500 ਵਾਲਾ।
ਓਕੇ, ਕੋਈ ਗੱਲ ਨਹੀਂ, ਤੈਨੂੰ 500 ਵਾਲਾ ਸੂਟ ਦਵਾ ਦਿੰਦੇ।
ਬਸ ਠੀਕ ਹੈ।
ਜਿੰਨੇ ਮਰਜ਼ੀ।
ਚੱਕ ਪ੍ਰਧਾਨ ਸਾਹਿਬ, ਅੱਜ ਦੁਕਾਨ ਤੇ ਬਹਿ ਕੇ ਫਿਰ ਬੋਲਣਾ ਨਹੀਂ ਹੈਗਾ, ਜੇ ਉੱਥੇ ਅੱਖਾਂ ਜਿਹੀਆਂ ਕੱਢੀਆਂ ਨਾ।
ਅੰਦਰ ਪਏ ਨੇ ਕਿੰਨੇ ਸੂਟ, ਉਹ ਤਾਂ ਬਾਈ ਉਹ 'ਚ
ਉਹਨਾਂ ਚੋਂ ਕੋਈ ਨਹੀਂ ਲੈਣਾ, ਉਹ ਤੇ ਮੈਂ ਰੋਜ਼ ਵੇਹਨੀ ਆ।
ਨਾਲੇ 900-900 ਰੁਪਏ ਦੇ ਨੇ।
ਹਾਂ, ਉਹਨਾਂ ਦੇ ਉਹ ਤੇ ਮੈਂ ਰੋਜ਼ ਵੇਹਨੀ, ਮੇਰਾ ਮਨ ਅੱਕਿਆ ਪਿਆ ਵੇਖ ਵੇਖ ਕੇ। ਉਹ ਲਿਆਉਣਾ ਜਿਹੜਾ ਮੈਂ ਵੇਖਿਆ ਨਹੀਂ ਹੈਗਾ। ਚਲੋ ਜੀ, ਪ੍ਰਧਾਨ ਸਾਹਿਬ ਹੋ ਗਿਆ ਆਪਣੇ ਮਿਸ਼ਨ 'ਚ ਕਾਮਯਾਬ। ਹੈਲੀਕਾਪਟਰ ਦਾ ਸ਼ੀਸ਼ਾ ਗਿਆ ਜੇ ਲੱਗ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕੀਏ। ਤੇ ਬਾਹਰ ਧੁੱਪ ਬਹੁਤ ਆ ਗਾਇਜ਼ ਵੀ, ਅੱਖਾਂ ਨਹੀਂ ਖੁੱਲਦੀਆਂ ਹੈਗੀਆਂ। ਤੇ ਅਜੇ ਤੱਕ ਮੇਰੀਆਂ ਐਨਕਾਂ ਪਤਾ ਨਹੀਂ ਕਾਲੀਆਂ ਹੋਈਆਂ ਕਿ ਨਹੀਂ ਹੋਈਆਂ। ਤੇ ਹੁਣ ਆਪਾਂ ਪਿਆਜ਼ਾਂ ਨਾਲ ਰੋਟੀ ਖਾਂਦੇ ਆ ਤੇ ਫਿਰ ਅਗਲਾ ਪ੍ਰੋਗਰਾਮ ਦੇਖਦੇ ਆ ਕੀ ਬਣਦਾ। ਚਿਮਨੀ ਸਾਡੀ ਚੱਲ ਰਹੀ ਕੱਲੀ ਹੋਈ। ਚਲੋ ਜੀ, ਚਿਮਨੀ ਆਪਾਂ ਕਰਤੀ ਬੰਦ। ਰਸੋਈ 'ਚ ਖਲਾਰਾ ਤੁਸੀਂ ਦੇਖ ਸਕਦੇ ਹੋ। ਕੀ ਕਰੀਏ ਜੀ, ਵਸਦੇ ਘਰਾਂ 'ਚ ਖਲਾਰੇ ਹੀ ਹੁੰਦੇ ਆ ਫਿਰ, ਹਨਾ। ਤੁਸੀਂ ਸਾਰੇ ਸਮਝਦੇ ਹੋ, ਸਾਰੇ ਭੈਣ ਭਰਾ ਮੈਨੂੰ।
ਤੁਹਾਡੇ ਹੋ ਗਏ ਕਿੰਨੇ ਸੂਟ ਨੇ, ਦੇਖਾਂ?
ਦੇਖ ਲਓ, ਗਿਣ ਕੇ ਪਾ ਲਓ।
ਇੱਕ,
ਇਹ ਸਾਰੇ ਲੋਕਲ ਕੋਰੀਅਰ ਜਾਣੇ ਨੇ ਜਿਹੜੇ ਆਪਣੇ, ਇਹ ਸ਼ੁਰੂ ਹੋ ਜਾਂਦੇ ਨੇ ਬਟਾਲਾ, ਲੁਧਿਆਣਾ, ਗੁਰਦਾਸਪੁਰ, ਮੋਹਾਲੀ, ਹਨਾ। ਹੁਣੇ ਉੱਠ ਕੇ ਕਹਿਣਾ, ਅੱਖਾਂ ਮੇਰੀਆਂ ਦਰਦ ਕਰਨ ਡੀਆਂ, ਸਿਰ ਮੇਰਾ ਦਰਦ ਕਰਨ ਡਿਆ ਤੇ ਮੈਨੂੰ ਨੀਂਦ ਨਹੀਂ ਆਈ ਹੈਗੀ। ਤੇ ਬਾਕੀ ਹੁਣ ਮੈਂ ਤੁਹਾਨੂੰ ਪ੍ਰੂਫ ਦਿਖਾ ਦਿੱਤਾ, ਠੀਕ ਹੈ ਨਾ, ਦੇਖ ਲਓ। ਜਿਹੜੇ ਬੰਦੇ ਨੂੰ ਸੌਣਾ ਚਾਹੀਦਾ ਉਹ ਬੰਦਾ ਤੇ ਜਾਗਣ ਡਿਆ, ਤੇ ਜਿਹੜੇ ਬੰਦੇ ਨੂੰ ਕੰਮ ਕਰਨੇ ਚਾਹੀਦੇ ਤੇ ਉਹ ਬੰਦਾ ਸੌਣ ਡਿਆ। ਕਲਯੁੱਗ ਹੈ ਭਾਈ ਇਹ, ਕਲਯੁੱਗ 'ਚ ਕੁਝ ਵੀ ਹੋ ਸਕਦਾ, ਹਨਾ। ਤੇ ਬਾਕੀ ਮੈਂ ਹੁਣ ਬਾਜ਼ਾਰ ਜਾਣਾ ਸੀ ਤੇ ਮੈਂ ਕਿਹਾ ਚੱਲੀਏ, ਤੇ ਕਹਿੰਦੇ ਮੈਨੂੰ ਸੌਂ ਲੈਣ ਦੇ ਘੰਟਾ ਕੁ। ਤੇ ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦੇ ਆ ਸੌਣ 'ਚ ਇਹਨਾਂ ਦਾ, ਕਦੋਂ ਉੱਠਦੇ ਤੇ ਕਦੋਂ ਆਪਾਂ ਜਾਂਦੇ ਹਾਂ। ਕੰਮ ਸਿਰ ਦੇ ਉੱਪਰ ਦੀ ਹੋਇਆ ਪਿਆ, ਸਿਰ ਖੁਰਕਣ ਦੀ ਵਿਹਲ ਨਹੀਂ, ਤੇ ਇੱਧਰ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਘਰਾੜੇ ਦੇਖੋ। ਉਹ ਕੰਮ ਹੋ ਗਿਆ, ਜ਼ੋਰ ਨੀਂਦਰੇ ਨੇ ਪਾਇਆ, ਜੱਟ ਸੌਂ ਗਿਆ। ਤੇ ਜੇ ਜੱਟ ਕਿਤੇ ਉੱਠ ਗਿਆ ਤੇ ਐ ਨਹੀਂ ਪਤਾ ਮੇਰਾ ਕੁੱਟ-ਕੁੱਟ ਕੇ ਮੇਰਾ ਮੂੰਹ ਲਾਲ ਕਰ ਦੇਣਾ, ਤੂੰ ਮੈਨੂੰ ਸੌਣ ਨਹੀਂ ਦਿੰਦੀ ਹੈਗੀ। ਚਲੋ ਸੌਂ ਲੈਣ ਦਿਓ ਹਨਾ, ਨੀਂਦ ਵਧੀਆ ਆਈ ਹੋਈ ਹੈ।
ਮੈਂ ਕਿਹਾ ਯਾਰ ਨੀਂਦ ਆ ਵੀ ਨਹੀਂ ਰਹੀ ਤੇ ਆ ਵੀ ਰਹੀ ਹੈ, ਬਟ ਨਾ ਨੀਂਦ ਨਹੀਂ ਆ ਰਹੀ ਹੈਗੀ, ਅੱਖਾਂ ਹੀ ਦੁਖੀ ਜਾਂਦੀਆਂ ਨੇ।
ਅੱਛਾ, ਸੁਣ ਲਓ, ਤੁਸੀਂ ਤਾਂ ਐਵੇਂ ਮਿਰਜ਼ਾ ਜੰਡ ਥੱਲੇ ਪਿਆ ਹੁੰਦਾ।
ਤੇ ਮਿਰਜ਼ਾ ਹੀ ਪਿਆ ਜੰਡ ਥੱਲੇ, ਹੋਰ ਕਿਉਂ?
ਅੱਛਾ, ਉੱਠ ਮਿਰਜ਼ਾ, ਚਾਹ ਬਣਾ ਤੇ ਚਾਹ ਪੀਏ ਮਿਰਜ਼ਾ ਤੇ ਕੰਮ ਤੇ ਚੱਲੀਏ। ਹੈਂ?
ਮਿਰਜ਼ਾ ਬੈੱਡ ਥੱਲੇ, ਬੈੱਡ ਤੇ ਪਿਆ।
ਹਾਂ, ਮਿਰਜ਼ਾ ਜੰਡ ਤੇ ਨਹੀਂ ਪਿਆ, ਜੰਡ ਥੱਲੇ ਨਹੀਂ ਪਿਆ, ਬੈੱਡ ਤੇ ਪਿਆ। ਮਿਰਜ਼ਾ ਦਾ ਪਰਨਾ ਕਿੱਧਰ, ਪਰਨਾ ਕਿੱਧਰ ਨੂੰ ਕਿੱਧਰ ਹੋ ਗਿਆ ਤੇ ਕਹਿੰਦੇ ਨੀਂਦ ਨਹੀਂ ਆ ਰਹੀ। ਅੱਜ ਸਾਰੇ ਪ੍ਰੂਫ ਦੇ ਤੇ ਤੁਹਾਡੇ ਚਾਹਣ ਵਾਲਿਆਂ ਨੂੰ। ਜੋ ਮੈਂ ਕਿਹਾ ਸੀ ਉਹੀ ਸੱਚ ਹੋ ਗਿਆ, ਤੁਸੀਂ ਉਹੀ ਕੁਝ ਕਹਿ ਤਾ, ਠੀਕ ਹੈ।
ਨਹੀਂ, ਮੈਂ ਤਾਂ ਵੈਸੇ ਹੀ ਪਿਆ ਯਾਰ, ਮੈਨੂੰ ਨੀਂਦ ਆ
ਮਿਰਜ਼ਾ ਆਪਣੀ ਬੱਗੀ ਕੀ, ਉਹਦੀ ਚਿੱਟੀ ਬੱਗੀ ਆਪਣੀ ਉਡੀਕਣ ਦੀ ਆ, ਬਸ ਨਾ ਜਾਣਾ, ਖੜਾ ਹੋ ਜਾ ਮਿਰਜ਼ਾ। ਮਿਰਜ਼ਾ, ਟਿਕ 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 ਟਿਕ, ਕਿੱਦਾਂ ਬੱਗੀ ਕਿਵੇਂ ਕਰਦੀ?
ਚਲੋ ਮੈਂ ਚਾਹ ਬਣਾ ਦੋ ਫਿਰ ਪੀਏ।
ਸ਼ਾਬਾਸ਼। ਮੇਰਾ ਤੁਹਾਡੇ ਹੱਥ ਦੀ ਚਾਹ ਪੀਣ ਨੂੰ ਜੀ ਕਰਦਾ ਨਾ।
ਮੈਂ ਪਿਆ ਤਾਂ ਦਿੱਤੀ ਤੈਨੂੰ ਸਵੇਰੇ।
ਚਾਹ ਤਾਂ ਹੁਣ ਪੀਤੀ ਜੇ ਘੜੀ ਕੋਈ ਯਾਰ, ਚਾਹ ਇੰਨੀ ਨਹੀਂ ਪੀਣੀ ਹੈਗੀ। ਚਾਹ ਫਿਰ ਉਹ ਆਪਾਂ ਨੂੰ ਆਪਣੇ ਵਰਕਰ ਵੀ ਚਾਹ ਤੋਂ ਬਿਨਾਂ ਹੋਣ ਨਹੀਂ ਦਿੰਦੇ ਹੈਗੇ।
ਬਣਾ ਥੋੜ੍ਹੀ ਜਿਹੀ।
ਕਦੀ ਕੋਲਡ ਡਰਿੰਕ, ਕਦੀ ਕੌਫੀ, ਕਦੀ ਕੁਛ, ਕਦੀ ਕੁਛ।
ਬਣਾ ਚੱਲ, ਕੋਈ ਗੱਲ, ਥੋੜ੍ਹੀ ਜਿਹੀ ਬਣਾ ਲਾ।
ਅੱਛਾ ਜੀ।
ਅੱਜ ਮਨਾ ਕਰ ਦਾਂਗੇ ਉਹਨਾਂ ਨੂੰ ਵੀ ਤੁਸੀਂ ਨਾ ਪਿਓ।
ਨਹੀਂ ਯਾਰ, ਮਨਾ ਕੀਤਾ ਜਾਂਦਾ, ਇੰਨੇ ਪਿਆਰ ਨਾਲ ਪੁੱਛਦੇ ਨੇ, ਫਿਰ ਮਨਾ ਕੀਤਾ ਜਾਂਦਾ?
ਚਲੋ, ਆਪਣਾ ਟਾਈਮ ਹੋਣਾ ਨਾ।
ਉੱਠ ਜਾ, ਉੱਠ ਜਾ, ਉੱਠ ਜਾ। ਕਿਵੇਂ ਸੱਚੀ ਗੱਲ, ਮਿਰਜ਼ਾ ਜੰਡ ਥੱਲੇ ਪਿਆ ਹੁੰਦਾ। ਦੇਖ ਮੇਰਾ ਅੱਜ, ਮੇਰੇ ਆਹ ਦੇਖੋ ਤਣੀ ਤੁਸੀਂ ਅੱਜ ਇਹਦੀ, ਬਾਹਰੋਂ ਅਮਰੀਕਾ ਤੋਂ ਆਏ ਸੀ ਨਾ ਕਵਰ ਫੋਨ ਦੇ, ਤੇ ਅੱਜ ਪਾਏ ਉਹ ਫੋਨ ਤੇ ਕਵਰ। ਲੋ ਚਾਹ ਬਣਾਈਏ ਤੇ ਫੇਰ ਕੋਈ ਕੰਮ ਕਰੀਏ।
ਤੇ ਇੱਕ ਤਾਂ ਲਾਈਟ ਤੁਰ ਜਾਂਦੀ ਅੱਜ, ਤੁਹਾਨੂੰ ਪਤਾ ਵੀ ਅੱਜ ਕੱਲ ਕਣਕਾਂ ਹਨਾ ਵੱਢ ਰਹੇ ਨੇ, ਉਹਨਾਂ ਕਰਕੇ ਲਾਈਟ ਚਲੀ ਜਾਂਦੀ ਏ। ਸਵੇਰੇ ਜਾਂਦੀ ਤੇ ਸ਼ਾਮ ਨੂੰ ਆਉਂਦੀ ਸਿੱਧੀ 6 ਵਜੇ। 6 ਵਜੇ ਆਉਂਦੀ ਹੈ ਤੇ ਫਿਰ ਆਲੂ ਮਟਰ ਬਣਾਉਣੇ ਮੰਮੀ?
ਹਾਂ।
ਆਲੂ ਮਟਰ ਬਣਾਵਾਂਗੇ?
ਆਲੂ ਮਟਰ।
ਚਲੋ ਅੱਜ ਆਲੂ ਮਟਰ ਹੀ ਬਣਾਵਾਂਗੇ।
ਉਬਾਲ ਕੇ।
ਹਾਂ, ਤੇ ਮੁੰਡੇ ਨੇ ਖਾਣੇ ਨੀ ਤੁਹਾਡੇ ਨੇ, ਕੁਲਵਿੰਦਰ ਨੇ ਰੋਣਾ ਏ। ਉਹਨੇ ਕਹਿਣਾ ਆਲੂ, ਕੁਲਵਿੰਦਰ ਨੇ ਕਹਿਣਾ ਆਲੂ ਮਟਰ ਕਾਹਤੋਂ ਬਣਾ ਲਏ? ਚਲੋ ਜੀ, ਹੁਣ ਮੈਂ ਚਾਹ ਬਣਾਵਾਂ। ਗਗਨ, ਬੱਚਿਆਂ ਵਾਸਤੇ ਬਣਾ ਤੂੰ ਕੁਛ ਤੇ ਮੈਂ ਚਾਹ ਬਣਾਵਾਂ।
ਅਮਨ ਮੇਰੀ ਸੇਵਾ।
ਚਾਈਨਾ ਬਾਰਡਰ ਤੇ ਆ ਗਏ।
ਕੀ ਹੋ ਗਿਆ?
ਕੈਮਰੇ ਤੇ ਕੈਮਰਾ, ਕੈਮਰੇ ਤੇ ਕੈਮਰਾ। ਜਾਨ ਅਮਨ ਦੀ ਫਸ ਗਈ ਵਿਚਾਰੀ ਦੀ, ਕੱਲੀ ਹੈ।
ਆਪਾਂ ਆ ਗਏ ਆ ਆਪਣੇ ਭਾਊ ਵਾਲੇ ਰੂਪ 'ਚ ਤੇ ਆਪਾਂ ਭਾਊ ਵਾਲੀ ਜਿਹੀ ਪਾ ਰੱਖੀ ਹੈ।
ਕਿਉਂ, ਭਾਊ ਕੀ ਮਾੜੇ ਹੁੰਦੇ ਨੇ?
ਨਹੀਂ, ਵਧੀਆ ਹੁੰਦੇ ਨੇ ਭਾਊ ਵਾਲੇ ਸਟਾਈਲ।
ਐ ਜੇ ਪਰਨੇ ਨਹੀਂ ਬੰਨ੍ਹਦੇ ਹੈਗੇ ਭਾਊ, ਕਿਤੇ ਭੁਲੇਖੇ 'ਚ ਨਾ ਰਹਿ ਜਾਇਓ। ਹਾਂ, ਭਾਊ ਵਾਲੇ ਕਿਤੇ ਭਾਊ ਮਗਰ ਪੈ ਗਏ ਨਾ, ਤੁਹਾਨੂੰ ਭਾਦਿਆਂ ਨੂੰ ਰਾਹ ਨਹੀਂ ਦੇਣਾ ਹੈਗਾ, ਉਹ ਤਾਂ ਸਾਡੇ ਮੂੰਹ ਕਰਕੇ ਛੱਡ ਦੇਣਗੇ ਅਗਲੇ।
ਹੱਥ ਜੋੜ ਕੇ ਭਾਊ
ਹਾਂ, ਫੇਰ ਹੱਥ ਜੋੜ ਕੇ।
ਜਦੋਂ ਮੈਂ ਅੰਮ੍ਰਿਤਸਰ ਵਗ ਗਿਆ ਨਾ, ਮੈਨੂੰ ਕਿਸੇ ਨੇ ਕਹਿਣਾ ਸੀਗਾ, ਕਿਸੇ ਨੇ ਕਹਿਣਾ ਨਹੀਂ ਤੂੰ ਮਲਵਈ ਆ, ਕਹਿਣਗੇ ਭਾਈ ਭਾਊ ਆ, ਭਾਊ।
ਕੋਈ ਫਾਇਦਾ ਨਹੀਂ ਹੈਗਾ। ਅੰਦਰ ਕਰ ਦੇਣਾ ਭਾਊਆਂ ਨੇ ਤੁਹਾਡਾ।
ਮੇਰੇ ਵੀਡੀਓ ਤੇ ਕਮੈਂਟ ਆਇਆ, ਕਹਿੰਦੇ ਭਾਈ ਦਾ ਵੀ ਢਿੱਡ ਘਟਾਓ, ਇਹਨਾਂ ਨੂੰ ਵੀ ਡਾਈਟਿੰਗ ਕਰਾਓ।
ਨਹੀਂ, ਭਾਜੀ ਦਾ ਨਹੀਂ ਢਿੱਡ ਘਟ ਸਕਦਾ। ਭਾਜੀ ਕਹਿੰਦੇ ਵੀ ਮੈਂ ਮੋਟਾ ਹੀ ਨਹੀਂ, ਜੇ ਬੰਦਾ ਮੰਨੇ ਤੇ ਬੰਦੇ ਦਾ ਢਿੱਡ ਘਟਾਵੇ ਨਾ।
ਕਿੱਥੇ ਹੈ, ਕਿੱਥੇ?
ਹਾਂ, ਆਹ ਵੇਖੋ, ਕਿੱਥੇ ਢਿੱਡ? ਦੱਸੋ ਪਹਿਲਾਂ ਮੈਨੂੰ, ਦੱਸੋ ਕਿੱਥੇ ਢਿੱਡ? ਹਾਂ, ਦੱਸੋ।
ਹੈ ਹੀ ਨਹੀਂ ਮੇਰਾ।
ਢਿੱਡ ਹੈ ਹੀ ਨਹੀਂ।
ਢਿੱਡ ਤਾਂ ਇਹਨੂੰ ਕਹਿੰਦੇ ਨੇ, ਆਹ ਇੱਕ ਕਿੱਡਾ ਮੋਟਾ।
ਇਹ ਢਿੱਡ ਕਿੱਥੇ? ਇਹ ਢਿੱਡ ਕੰਮ ਕਰਦਾ ਸਾਰਾ ਦਿਨ।
ਕੰਮ ਕਰਦਾ।
ਇਹ ਢਿੱਡ ਕੰਮ ਪਿੱਛੇ ਭੱਜਦਾ ਸਾਰਾ, ਇਹ ਤਾਂ ਏਡਾ ਵੱਡਾ ਹੈ, ਕੰਮ ਪਿੱਛੇ ਭੱਜਦਾ ਸਾਰਾ ਦਿਨ।
ਉਹ ਤਾਂ ਚਾਹ 'ਚ ਦੁੱਧ ਪਾ ਦੋ ਚੌਲਿਆ।
ਢਿੱਡ ਥੋੜਾ ਢਿੱਡੀ ਨਿੱਕੀ ਜਿਹੀ ਢਿੱਡੀ ਸੀ ਤੇ ਢਿੱਡ ਬਣ ਗਿਆ, ਪਤਾ ਨੀ ਲੱਗਾ। ਕਦੋਂ ਕਦੋਂ ਸਾਡੇ ਘਰ ਦੇ ਕਹਿੰਦੇ ਨਿੱਕੀ ਜਿਹੀ ਢਿੱਡੀ ਅਜੇ ਤੱਕ ਭਰੀ ਨਹੀਂ, ਇਹ ਔਂਤਰਾ ਢਿੱਡੀ ਤੋਂ ਕਦੋਂ ਢਿੱਡ ਬਣ ਗਿਆ, ਪਤਾ ਨਹੀਂ ਲੱਗਾ।
ਹੁਣ ਭਰਦਾ ਹੀ ਨਹੀਂ ਹੈ।
ਹੁਣ ਭਰਦਾ ਹੀ ਨਹੀਂ ਆਉਂਦਾ। ਜਦੋਂ ਨਿੱਕੀ ਜਿਹੀ ਢਿੱਡੀ ਭਰ ਭਰ ਕੇ, ਭਰ ਭਰ ਕੇ, ਭਰ ਭਰ ਕੇ ਇੰਨਾ ਢਿੱਡ ਬਣ ਗਿਆ ਹੈ।
ਕਾਹਨੂੰ, ਨਿੱਕੀ ਜਿਹੀ ਢਿੱਡੀ 'ਚ ਪਹਿਲਾਂ ਬਥੇਰਾ ਰੋਟੀਆਂ ਖਾਂਦੇ, ਉਦੋਂ ਤਾਂ ਭਰੀ ਨਹੀਂ ਇਹ।
ਉਹ ਤਾਂ ਵਧੀਆ ਸੀ।
ਖਾਓ।
ਚਲੋ ਗੱਲਾਂ ਘੱਟ ਕਰੋ ਤੇ ਚਾਹ 'ਚ ਪਾਓ ਮਿੱਠਾ ਤੇ ਚਾਹ ਪੱਤੀ ਤੇ ਚਾਹ ਪੀਏ ਤੇ ਆਪਾਂ ਚੱਲੀਏ ਆਪਣੀ ਬੱਗੀ ਤੇ।
ਨਹੀਂ ਹੈਗਾ ਪ੍ਰਧਾਨ, ਐਡੀ ਗੱਲ ਨਹੀਂ।
ਤੁਸੀਂ ਕਾਹਦੇ ਵਾਸਤੇ ਖੜੇ ਇੱਥੇ?
ਮੈਂ ਤਾਂ ਭਾਈ ਅਮਨ ਨੂੰ ਅਗਲਾ ਉਹ ਦੇਣ ਆਇਆ, ਕੀ ਕਹਿੰਦੇ, ਕੀ ਕਹਿੰਦੇ ਹੌਸਲਾ ਨਹੀਂ।
ਹੌਸਲਾ ਅਫਜ਼ਾਈ ਕਰਨ ਆਇਆ ਮੈਂ ਤੇਰੀ।
ਚਾਹ ਤਾਂ
ਹੁਣ ਘਬਰਾਉਣਾ ਨਹੀਂ, ਚਾਹ ਬਣਾ।
ਦੇਖੋ ਸਾਡੇ ਵਲੌਗ ਬਣਦੇ ਪਏ ਟਾਈਮ, ਸਾਡੇ ਵਲੌਗ ਬਣਨਾ ਹੁੰਦਾ।
ਏਦਾਂ ਹੀ ਬਣਦੇ ਹੁੰਦੇ, ਹੋਰ ਦੁਨੀਆ ਤੇਰੇ ਵੀ ਵਲੌਗ ਬਣਾਉਂਦੀ।
ਲਓ ਜੀ, ਮੱਝ ਦੇ ਮਝੈਲਾਂ ਨੇ ਪ੍ਰਧਾਨ ਸਾਹਿਬ ਨੂੰ ਲਾ ਲਿਆ ਅੱਗੇ ਮਲਵਈਆਂ ਨੂੰ। ਤੇ ਕਣਕ ਧੋਤੀ ਸੀ ਆਪਾਂ ਅੱਜ ਥੋੜੀ ਜਿਹੀ ਛਿੱਟਕ ਜਿੰਨੀ, ਕਿਉਂਕਿ ਇਹ ਪਰਸੋਂ ਨਾ ਜਿਹੜੀ ਕਿੱਥੇ ਤਾਂ ਹੀ ਉਹ ਦਈ ਨਾ ਰੌਲਾ ਪਾਉਣ। ਹਾਏ, ਆਹ ਦੇਖੋ ਜੀ, ਕਿੱਥੇ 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 ਖੜੇ ਜੇ?
ਉਹ ਹੋਰ ਨੇੜੇ ਕਰ।
ਆ ਸੀ।
ਹੋਰ ਨੇੜੇ ਕਰ।
ਆ ਸੀ।
ਹਾਂ, ਦਿਖਾ ਕੇ ਨਾ ਅੰਡੇ ਕੋਲੇ ਆਪਣੇ ਕੋਲ।
ਦੇਖ ਲਓ ਹਨਾ, ਮਾਂ ਮਾਂ ਹੀ ਹੁੰਦੀ ਏ।
ਹਾਂ।
ਅਸੀਂ ਕਿਹੜਾ ਤੇਰੇ ਅੰਡੇ ਚੱਕਣ ਆਏ ਆ ਬੌਲੀਏ। ਕਹਿੰਦੇ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰ ਦੋ ਚੰਗਾ।
ਉਹ ਪਰਾਲੀ ਰੱਖ ਕੇ ਨਾ, ਪਰਾਲੀ ਰੱਖ ਦਿੰਦੇ ਥੱਲੇ।
ਹਾਂ, ਥੋੜੇ ਰੱਖ ਕੇ ਨਾ ਥੱਲੇ ਪਰਾਲੀ ਪਰੂਲੀ, ਜਦੋਂ ਉੱਡੂਗੀ ਨਾ ਇਹ, ਉਦੋਂ ਆਪਾਂ ਸੈੱਟ ਕਰ ਦਾਂਗੇ।
ਰਹਿੰਦੀ ਅਮਨ ਇਹ। ਇਹਨੂੰ ਕੁਛ ਪਾ ਦੀ ਰੋਟੀ ਪਾਣੀ?
ਹਾਂ, ਉਰੇ ਦਾਣੇ ਦੂਣੇ ਸੁੱਟੋ ਯਾਰ, ਪਾਣੀ ਪੂਣੀ ਲਿਆਓ।
ਦਾਣੇ ਵੀ ਤੇ ਉਹ ਵੀ ਪਏ ਨੇ, ਆਪਣੀ ਰੋਟੀ ਵੀ, ਰੋਟੀ ਚੂਰ ਕੇ ਪਾ।
ਹਾਂ, ਰੋਟੀ ਚੂਰ ਕੇ ਪਾ ਦੋ ਗਿੱਲੀ ਕਰਕੇ ਦੁੱਧ 'ਚ ਜਿਵੇਂ। ਤੇ ਆਹਾ ਅੱਜ ਨਾ ਆਪਾਂ ਉਹ ਲੈ ਕੇ ਆਵਾਂਗੇ ਕੁਲਿੰਦਰ, ਆਹਾ ਯਾਰ, ਕੀ ਕਹਿੰਦੇ, ਇਹ 'ਚ ਪਾਣੀ ਪਾ ਕੇ ਕੋਠੇ ਤੇ ਰੱਖੀ ਆਪਾਂ। ਤੇ ਚਲੋ, ਥੋੜੇ ਦਿਨਾਂ ਦੇ ਵਿੱਚ ਹੀ ਕਣਕਾਂ ਸਾਰੀਆਂ ਵੱਢੀਆਂ ਗਈਆਂ, ਤੂੜੀਆਂ ਵੀ ਨਾਲ ਦੀ ਨਾਲ ਹੀ ਹੋਣ ਲੱਗ ਗਈਆਂ ਤੇ ਵਾਹਣ ਸਾਰੇ ਖਾਲੀ ਹੋ ਗਏ। ਹੁਣ ਥੋੜੇ ਦਿਨਾਂ ਤੱਕ ਹੀ ਬਸ ਪਾਣੀ ਲਾ ਦੇਣਾ ਪੈਲੀਆਂ ਨੂੰ, ਬਸ ਜੀਰੀ ਦੀਆਂ ਤਿਆਰੀਆਂ ਸ਼ੁਰੂ।
ਅਮਨ, ਚੱਕ ਇਹਨੂੰ ਥੋੜੀ ਨਾ ਪੱਲੀ ਨੂੰ ਇੱਧਰ ਕਰ ਦਿੰਦੇ ਆ।
ਕਿਉਂ?
ਇਹ ਜਿਹੜੇ ਥੱਲੇ ਨਾ ਬੈਠੇ ਹੋਣ ਕਿਤੇ ਉਹ ਸੁਸਰੀ।
ਸੁਸਰੀ ਬਹੁਤ ਹੈ, ਇਹ ਦੇ ਦਾਂਗੇ ਆਪਾਂ ਦਾਣੇ ਦੂਣੇ ਵਾਲੇ ਨੂੰ।
ਦੱਸਾਂ ਕੀ ਹੈ, ਥੋੜਾ ਜਿਹਾ ਨਾ ਉਹ ਹੋ ਜਾਊਗਾ ਅਮਨ, ਇਹ ਥੋੜਾ ਗਰਮ ਹੋਊਗਾ ਨਾ ਇੱਧਰ ਪਾਸੇ, ਉਹ ਸੈੱਟ ਹੋਊਗਾ। ਖੰਘ ਲੱਗ ਗਈ ਮੈਨੂੰ, ਇਹ ਖਿੱਚਣ ਲੱਗੇ।
ਆਹੋ, ਖਿੱਚ ਕੇ ਖੰਘ ਲੱਗ ਗਈ ਕਿਤੇ।
ਹੋਰ। ਤੇ ਉਧਰ ਦੇਖੋ, ਕੰਬਾਈਨ ਚੱਲ ਰਹੀ ਹੈ। ਕੰਬਾਈਨ ਨਹੀਂ ਸੱਚ।
ਕੰਬਾਈਨ ਨਹੀਂ ਚੱਲ ਰਹੀ ਹੈਗੀ ਕਿਤੇ। ਮੈਂ ਕਹਿੰਦੀ ਕੀ ਹੈ ਯਾਰ, ਤੁਸੀਂ ਕਮਾਲ ਹੀ ਹੋ ਸੱਚੀ ਤੁਸੀਂ।
ਰੀਪਰ ਚੱਲ ਰਿਹਾ, ਰੀਪਰ।
ਤੂੜੀ ਵਾਲੀ ਮਸ਼ੀਨ ਚੱਲਣ ਡਈ ਏ।
ਹਾਂ, ਰੀਪਰ ਹੈ ਤੂੜੀ ਵਾਲਾ।
ਕੀ ਗੱਲ? ਆ ਜਾ। ਜੇ ਇਹਦੇ ਵੱਸ ਚੱਲੇ ਨਾ, ਮੈਨੂੰ ਫੜ ਲੈ।
ਪਾਣੀ ਲਿਆਂਦਾ ਰਸਤੇ, ਬਿਸਕੁਟ ਲਿਆਂਦੇ, ਬਿਸਕੁਟ ਖਾ ਲੂਗੀ?
ਕਿਤੇ ਹੋਰ ਨਾ ਤੁਸੀਂ ਗੱਲਾਂ ਵੇਖ ਲਓ ਪ੍ਰਧਾਨ ਤੁਹਾਡੀਆਂ।
ਨਹੀਂ, ਹੁਣ ਰੋਟੀ ਤਾਂ ਹੈ ਨਹੀਂ, ਹੁਣ ਮੈਂ ਕਿਹਾ ਬਿਸਕੁਟ ਪਾ ਕੇ ਦੇ ਲੈਣਾ।
ਰੋਟੀਆਂ ਪਈਆਂ ਤੇ ਵਾਧੂ, ਪਰੌਂਠੀਆਂ ਬਣੀਆਂ।
ਕਿੱਥੇ ਪਈ?
ਜਿਹੜੀਆਂ ਮੈਂ ਨਹੀਂ ਸਵੇਰ ਦੀਆਂ ਖਾਧੀਆਂ।
ਉਹ ਤਾਂ ਖਤਮ ਕਰਤੀਆਂ।
ਕਿੰਨੇ ਖਾਧੀਆਂ, ਖਤਮ ਕੀਤੀਆਂ?
ਪਤਾ ਨਹੀਂ, ਮੰਮੀ ਖਾ ਗਈ।
ਸ਼ਾਬਾਸ਼।
ਜਾਂ ਗਗਨ ਖਾ ਗਈ।
ਮੈਂ ਰੋਟੀ ਨਹੀਂ ਖਾਧੀ ਸਵੇਰ ਦੀ ਤੇ ਖਤਮ ਕਰਤੀਆਂ ਰੋਟੀਆਂ ਇਦਾਂ ਹੀ।
ਮਗਰ ਵੀ ਪੈਂਦੀ ਅਮਨ।
ਮਗਰ ਪਊਗੀ, ਤੁਹਾਡੇ ਮਾਰੇ ਠੂੰਗਾ ਤੁਹਾਡੇ ਸਿਰ 'ਚ। ਅੱਜ ਕੱਲ੍ਹ ਭਲਾਈ ਦਾ ਟਾਈਮ ਹੈ ਨਹੀਂ ਗੁੰਦਰ, ਕਿ ਨਹੀਂ? ਓਏ, ਉਰੇ ਰੱਖ ਦੋ ਬਸ। ਤੁਸੀਂ ਵੀ ਸਰਾਣੇ ਨੂੰ ਫੜਾਉਣ ਜਾਣਦੇ, ਤੁਸੀਂ ਕਿਹੜਾ ਘੱਟ ਹੋ?
ਡੰਡਾ ਲੈ ਮੰਮੀ।
ਕੀ ਡੰਡਾ ਕਰਨਾ ਏ? ਬਿਸਕਿਟ ਐਂ ਸੁੱਟ ਦੋ ਯਾਰ, ਤੁਸੀਂ ਭੋਲੀਆਂ ਗੱਲਾਂ ਕਾਹਤੋਂ ਕਰ ਦਿੰਦੇ ਤੁਸੀਂ?
ਐ ਸਿੱਟਦਾ, ਕਵਰ ਹੀ ਸਿੱਟਦਾ।
ਕਵਰ ਖੋਲੋ ਇਹਨੂੰ।
ਹਾਂ, ਕਰ ਰਿਹਾ ਨਾ, ਖੋਲ।
ਹਾਂ, ਤੁਸੀਂ ਕਹਿੰਦੇ ਡੰਡਾ ਡੰਡਾ ਕਰਨਾ ਏ।
ਆਰਾਮ ਨਾਲ, ਆਰਾਮ ਨਾਲ।
ਡੰਡਾ ਕਰਨਾ।
ਮੈਂ ਕਿਹਾ ਥੋੜਾ ਅੱਗੇ ਕਰਨ ਦੇ ਪਾਣੀ।
ਉਹ ਕਿਹੜਾ ਤੁਰਿਆ ਨਹੀਂ ਜਾਂਦਾ। ਹਾਂ, ਲੱਤ ਨੂੰ ਪਲਾਸਟਰ ਥੋੜੀ ਲੱਗਿਆ ਉਹਦੇ ਉੱਤੇ, ਆਪਣੇ ਉਹ ਆਂਡਿਆਂ ਤੇ ਬੈਠੀ ਏ।
ਉਹ ਯਾਰ, ਉਹ ਕਈ ਵਾਰ ਡਰਦੇ ਮਾਰੇ ਅਗਲਾ ਨਹੀਂ ਲੱਗ ਜਾਂਦੀ।
ਆ ਕਿਤੇ ਚੱਲੇ ਸਾਰਾ ਟੋਲਾ ਇਕੱਠਾ ਹੋ ਕੇ।
ਸੈਰ ਕਰਦਾ ਫਿਰਦਾ।
ਸੁੱਟ ਦੋ ਆਈਂ, ਖਾਣੇ ਹੋਣਗੇ ਖਾ ਲੂਗੀ। ਹਾਏ, ਬਿੱਲੀ ਬੁੱਲੀ ਨਾ ਆ ਜਾਏ ਕਿਤੇ ਕੋਠੇ ਤੇ।
ਫਤਿਹ ਦਾ ਨੈਟ ਨਹੀਂ ਚੱਲ ਰਿਹਾ ਮਨ।
ਫਤਿਹ, ਏਦਾਂ ਬੜਾ ਸਵਾਦ ਲੱਗਦੀ ਰੋਟੀ, ਚਾਹ ਚ ਡੁਬੋ ਕੇ ਨਾ, ਲੂਣ ਲਾ ਕੇ ਚਾਹ ਚ ਡੁਬੋ ਕੇ।
ਅੱਜ ਮਾਝੇ ਦੇ ਮਝੈਲ ਆਂ ਅਸੀਂ।
ਤੁਸੀਂ ਨਾ ਕਰੋ ਮਾਝੇ ਵਾਲਿਆਂ ਨੂੰ। ਦਾਇਰੇ ਚ ਰਹਿ ਕੇ ਗੱਲ ਕਰੋ।
ਅੱਛਾ, ਦਾਇਰਾ ਸਾਨੂੰ ਤਾਂ ਪਤਾ ਨਹੀਂ ਦਾਇਰਾ ਕਿਹੋ ਜਿਹਾ ਹੁੰਦਾ ਹੈ।
ਦੱਸ ਦਿੰਦੇ ਆ।
ਹੈਂ?
ਦੱਸ ਦਿੰਦੇ ਆ।
ਦੱਸ ਫਿਰ, ਚੱਲ ਅੱਜ ਦੇਖੀ ਜਾਊਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ?
ਵੀਡੀਓ ਸ਼ੂਟ ਕਰਨ ਲੱਗਾ ਦੇਖ ਲਓ, ਇਹੋ ਜਿਹਾ ਕੁਝ ਬਣਦਾ ਹੁੰਦਾ ਨਾ। ਜ਼ਰੂਰੀ ਨਹੀਂ ਕਿ ਇੱਕ ਵਾਰ 'ਚ ਵੀਡੀਓ ਸ਼ੂਟ ਹੋ ਜਾਂਦੀ ਤੇ ਤੁਹਾਨੂੰ ਲੱਗਦਾ ਵੀ ਹਾਂ ਹਾਂ ਬੜਾ ਆਸਾਨ ਕੰਮ ਹੈ। ਕਈ ਵਾਰ ਬਹੁਤ ਕੁਝ ਗਲਤ ਨਿਕਲ ਜਾਂਦਾ ਹੁੰਦਾ ਮੂੰਹ ਤੋਂ ਤੇ ਫਿਰ ਦੁਬਾਰਾ ਸ਼ੂਟ ਕਰਨੀ ਪੈਂਦੀ ਹੈ। ਚਲੋ ਜੀ, ਆਪਾਂ ਫਿਰ ਸ਼ੁਰੂ ਕਰਦੇ ਹਾਂ ਵੀਡੀਓ। ਮੈਂ ਆ ਗਈ ਖੇਤ। ਫਤਿਹ ਨਾ ਮੇਰੇ ਕਦੋਂ ਦਾ ਮਗਰ ਪਿਆ, ਮੰਮਾ ਉਹ ਕਰੋ। ਉਹ ਗੱਡੀ ਨੇ ਬ੍ਰੇਕ ਮਾਰੀ ਹੈਂ? ਕੀ ਹੋਇਆ ਸੀ? ਤੇ ਫਤਿਹ ਕਦੋਂ ਦਾ ਮੇਰੇ ਮਗਰ ਪਿਆ, ਕਹਿੰਦਾ ਮੰਮਾ ਮੈਨੂੰ ਖੇਤ ਲੈ ਕੇ ਚੱਲੋ ਖੇਤ। ਹੁਣ ਸਾਰੇ ਵਿਹਲੇ ਹੋ ਗਏ ਕਿ ਮੈਂ ਸਾਈਕਲ ਚਲਾਉਣਾ। ਤੇ ਹੁਣ ਆ ਗਿਆ। ਫਤਿਹ, ਇੱਧਰ ਆ ਜਾ। ਫਤਿਹ, ਉੱਧਰ ਨਹੀਂ ਜਾਣਾ, ਫਿਰ ਮੈਂ ਚੱਲੀ ਆਂ ਘਰੇ। ਫਤਿਹ, ਫਤਿਹ, ਮੈਂ ਚੱਲੀ ਘਰ, ਫਿਰ ਆ ਜਾ। ਤੇ ਕਣਕਾਂ ਕੁਣਕਾਂ ਵੱਢੀਆਂ ਗਈਆਂ, ਖੇਤ ਹੋ ਗਏ ਵਿਹਲੇ, ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ। ਹੈਂ? ਇੱਥੋਂ ਹੀ ਮੋੜ ਲਿਆ, ਫਿਰ ਇੱਧਰ ਆ ਜਾ। ਮੈਨੂੰ ਕਹਿੰਦਾ ਤੁਸੀਂ ਮੇਰੇ ਨਾਲ ਬੈਠੋ ਖੇਤ 'ਚ, ਤਾਂ ਮੈਂ ਸਾਈਕਲ ਚਲਾਉਂਗਾ, ਮੈਂ ਇਕੱਲੇ ਨੇ ਨਹੀਂ ਜਾਣਾ ਹੈਗਾ। ਖੇਤ ਦਾ ਤੁਹਾਨੂੰ ਇੱਕ ਰਾਊਂਡ ਲਵਾਈਏ। ਵਿਊ ਚੈੱਕ ਕਰੋ, ਕਿੰਨਾ ਸੋਹਣਾ ਵਿਊ ਲੱਗ ਰਿਹਾ। ਫਤਿਹ, ਫਤਿਹ। ਬੱਚਿਆਂ ਨੂੰ ਖੇਡਣਾ ਬੜਾ ਮੁਸ਼ਕਲ ਹੈ ਵਿਚਾਰਿਆਂ ਨੂੰ ਸਾਡਿਆਂ ਨੂੰ। ਆ ਸੀ ਫਤਿਹ ਸਿੰਘ, ਵਾਓ, ਵੈਰੀ ਗੁੱਡ। ਹਵਾ ਬਹੁਤ ਸੋਹਣੀ ਚੱਲ ਰਹੀ, ਠੰਡੀ ਠੰਡੀ। ਕੁਛ ਮੀਂਹ ਪੈਣ ਨਾਲ ਨਾ ਮੌਸਮ ਥੋੜ੍ਹਾ ਜਿਹਾ ਫਰਕ ਪੈ ਗਿਆ, ਨਹੀਂ ਤਾਂ ਕਾਫੀ ਗਰਮੀ ਹੋ ਗਈ ਸੀ ਦੋ ਕੁ ਦਿਨਾਂ ਤੋਂ। ਤਾਂ ਐਂ ਲੱਗਦਾ ਸੀ ਰਾਤ ਨੂੰ ਵੀ ਏਸੀ ਚਲਾ ਲਈਏ, ਪਰ ਨਹੀਂ ਚਲਾਇਆ ਹੈਗਾ। ਰੱਬ ਨੇ ਮੌਸਮ ਜਿਹੜਾ ਸੈੱਟ ਕਰਤਾ। ਪਰ ਹੋਰ ਮੀਂਹ ਨਾ ਪਾਵੇ, ਜਿਨ੍ਹਾਂ ਦੀਆਂ ਕਣਕਾਂ ਤੂੜੀਆਂ ਬਣਾਉਣ ਵਾਲੀਆਂ ਰਹਿ ਗਈਆਂ, ਸਾਂਭਣ ਵਾਲੀਆਂ, ਸਾਰੇ ਸਾਂਭ ਲੈਣ ਤਾਂ ਚੰਗੀ ਗੱਲ ਹੈ। ਉਸ ਤੋਂ ਬਾਅਦ ਚ ਵਿਹਲੇ ਹੀ ਨੇ ਸਾਰੇ, ਜਦੋਂ ਮਰਜ਼ੀ ਰੱਬ ਮੀਂਹ ਪਾ ਦੇ। ਫਤਿਹ ਖੁਸ਼ ਆ ਪੂਰਾ। ਉਹ ਤਾਂ ਅੜਬਾ ਸਾਡਾ ਫਤਿਹ, ਵੈਲੀ ਜੱਟ ਜਿਹਨੂੰ ਕਹਿ ਜੀ ਨਾ, ਉਹ ਹੈ ਇਹ। ਕਿੱਥੇ ਦੇਖ ਕਿਵੇਂ ਕਰਚਿਆਂ 'ਚ ਸਾਈਕਲ ਚਲਾ ਰਿਹਾ। ਗੋਲਾਂ ਖਾਈਏ, ਗੋਲਾਂ ਕਿੰਨੀਆਂ ਸੋਹਣੀਆਂ ਓਏ, ਲਾਲ ਲਾਲ। ਯਾਰ, ਕਿਹਦਾ ਫੋਨ ਚੱਲ ਪਿਆ ਵਾ? ਕਿੰਨੀਆਂ ਸੋਹਣੀਆਂ ਪੱਕੀਆਂ ਪੱਕੀਆਂ।
ਆਹ
ਕਿੰਨੀਆਂ ਸੋਹਣੀਆਂ ਨੇ। ਸਾਡੇ ਏਰੀਏ 'ਚ ਇਹਨਾਂ ਨੂੰ ਕਹਿੰਦੇ ਨੇ ਜੀ, ਮਾਝੇ 'ਚ ਕਹਿੰਦੇ ਨੇ ਗੋਲਾਂ ਤੇ ਮਾਲਵੇ 'ਚ ਕਹਿੰਦੇ ਨੇ ਤੂਤੀਆਂ। ਤੇ ਤੁਸੀਂ ਸਾਰੇ ਜਾਣੇ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਡੇ ਏਰੀਏ 'ਚ ਇਹਨਾਂ ਨੂੰ ਕੀ ਕਹਿੰਦੇ ਨੇ। ਫਤਿਹ, ਲੋ ਖਾ ਕੇ ਦੇਖ, ਕਿੰਨੀ ਸਵਾਦ ਆ। ਤੂਤੀਆਂ।
ਆ ਲੈ ਫਤਿਹ, ਆ ਲੈ।
ਲੈ ਫਤਿਹ, ਫੜ ਫੋਨ, ਮੈਂ ਤੋੜ ਕੇ ਦਿਖਾ ਦੇ ਹੋਰ। ਮੈਂ ਤੋੜ ਕੇ ਦਿਖਾ। ਆਹ ਵੀ ਬੜੇ ਸਵਾਦ ਨੇ, ਖੱਟੀਆਂ ਖੱਟੀਆਂ ਜਿਹੀਆਂ।
ਆਹਾ।
ਹਾਂ, ਜਿਹੜੀਆਂ ਅੱਧ ਕੱਚੀਆਂ ਜਿਹੀਆਂ ਹੁੰਦੀਆਂ ਹੈਗੀਆਂ। ਬੜੀ ਸਵਾਦ ਲੱਗਦੀ।
ਤੇ 11:48 ਮਿੰਟ ਹੋ ਗਏ ਨੇ ਤੇ ਆਹ ਦੇਖੋ ਅਮਨ ਦੇ ਕੰਮ ਦੇਖੋ, ਅੱਧੀ ਰਾਤ ਨੂੰ ਨਾ ਮੈਂਗੋ ਸ਼ੇਕ ਬਣਾਇਆ ਗਿਆ।
ਨਹੀਂ, ਇਹ ਚੀਜ਼ ਦਿਖਾਉਣੀ ਜ਼ਰੂਰੀ ਸੀ?
ਨਹੀਂ, ਮੈਂ ਤਾਂ ਦੱਸ ਰਿਹਾ, ਮੈਂ ਦੱਸ ਰਿਹਾ। ਅੱਛਾ। ਕਿਉਂਕਿ ਸਵਰਨਜੀਤ ਦੀਦੀ ਦਾ USA ਤੋਂ ਫੋਨ ਆਇਆ ਸੀ ਹੁਣ ਥੋੜ੍ਹੀ ਦੇਰ ਪਹਿਲਾਂ, ਤੇ ਉਹਨੇ ਕਿਹਾ ਸੀ ਅਮਨ ਨਾ, ਕੀ ਕਹਿੰਦੇ ਨੇ, ਗੋਲ ਮਟੋਲ ਜਿਹੀ ਬੜੀ ਸੋਹਣੀ ਲੱਗਦੀ ਹੈ। ਅੱਛਾ। ਹਾਂ, ਤੇ ਉਹਦਾ ਕਾਰਨ ਆਹੀ ਹੈ ਜਿਹੜਾ ਖਾ ਰਹੇ ਰਾਤ ਨੂੰ, ਅੱਧੀ ਰਾਤ ਨੂੰ ਡੇ ਟਾਈਮ ਹੈ, ਤੁਸੀਂ ਨੇ ਕੁਝ ਨਾ ਕੁਝ ਖਾਂਦੇ ਰਹਿਣਾ ਨਾ, ਤਾਂ ਉਹਦੇ ਕਰਕੇ ਗੋਲ ਮਟੋਲ ਹੋਣਾ ਹੀ ਹੈ। ਆਪਣੇ ਸਰੀਰ ਨੂੰ ਫਿੱਟ ਰੱਖਿਆ ਕਰ ਅਮਨ।
ਫਿੱਟ ਤੁਸੀਂ ਮੈਨੂੰ ਕਿੱਥੇ, ਮੈਂ ਕਿਹੜੀ ਦੌੜ 'ਚ ਪਿੱਛੇ ਰਹਿ ਗਈ?
ਦੌੜ 'ਚ ਤਾਂ ਨਹੀਂ ਪਿੱਛੇ ਰਹਿ ਗਈ।
ਫੇਰ?
ਤੇ ਜ਼ਿਆਦਾ ਸਰੀਰ ਫੁੱਲਣਾ ਵੀ ਮਾੜਾ ਹੀ ਹੈ।
ਕੋਈ ਗੱਲ ਨਹੀਂ, ਫਿਰ ਕੀ ਹੁੰਦਾ? ਉਹ ਕਹਿੰਦੇ ਨੇ ਮਰਨ ਤੋਂ ਬਾਅਦ ਅਰਥੀ ਤੇ ਕਹਿੰਦਾ ਲੋਕਾਂ ਨੇ ਚੱਕਣੀ ਹੈ। ਅੱਛਾ। ਉਦੋਂ ਪਤਾ ਲੱਗਦਾ ਕਿੰਨਾ ਭਾਰ ਹੈ।
ਠੀਕ ਹੈ।
ਹਾਂ।
ਹੁਣ ਤੇਰਾ ਕਹਿਣ ਦਾ ਕੀ ਮਤਲਬ ਹੈ?
ਵੀ ਖਾ ਪੀ ਕੇ ਮਰੋ।
ਇਹਦਾ ਮਕਸਦ ਕੀ ਹੈ?
ਮੇਰਾ ਕੋਈ ਮਕਸਦ ਨਹੀਂ ਹੈਗਾ।
ਨਹੀਂ, ਉਹ ਜਿਹੜਾ ਮੈਂ ਇੱਕ ਆਉਂਦਾ ਨਹੀਂ
ਤੁਹਾਡਾ ਮਕਸਦ ਕੀ? ਕੋਈ ਕੈਮਰਾ ਚੱਕ ਕੇ ਤੇ ਮੈਨੂੰ ਦਿਖਾ ਰਹੇ ਹੋ ਵੀ ਹਾਂ ਵੀ ਮੈਂਗੋ ਸ਼ੇਕ ਪੀ।
ਨਹੀਂ, ਇੱਕ ਉਹ ਨਹੀਂ ਆਉਂਦਾ ਹੈਗਾ ਪਾਕਿਸਤਾਨ 'ਚ ਦੋ ਬੰਦੇ ਜਿਹੇ ਹੁੰਦੇ ਨੇ, ਤੇ ਉਹਦੇ 'ਚ ਇੱਕ ਵਧੀਆ ਸ਼ੇਰ ਜਿਹਾ ਸੁਣਾਉਂਦਾ ਹੈ, ਉਹਨੂੰ ਕਹਿੰਦਾ ਤੂੰ ਸੁਣਾ ਹੁਣ। ਉਹ ਪੁੱਠਾ ਸਿੱਧਾ ਬੋਲਦਾ, ਕਹਿੰਦਾ ਇਹਦਾ ਮਕਸਦ ਦੱਸ, ਮਕਸਦ ਕੀ ਹੈ? ਉਹ ਗੱਲ ਮੈਂ ਕਿਹਾ ਤੂੰ ਕਰਤੀ ਹੁਣ। ਤੇ ਮੈਂ ਤੈਨੂੰ ਕਿਹਾ ਵੀ ਨਹੀਂ ਯਾਰ ਅਮਨ, ਤੂੰ ਨਾ ਜ਼ਿਆਦਾ ਮਤਲਬ ਗੋਲ ਮੋਲ ਜਿਹੀ ਮੋਟੀ ਹੋਈ ਜਾਂਦੀ ਆ, ਹੈ ਨਾ, ਭੜੋਲਾ ਜਿਹੀ ਬਣੀ ਜਾਂਦੀ ਆ, ਤੇ ਤੂੰ ਆਪਣੇ ਉੱਤੇ ਕੰਟਰੋਲ ਕਰ ਥੋੜ੍ਹਾ ਜਿਹਾ।
ਅੱਛਾ, ਜਦੋਂ ਮੈਂ ਤੁਹਾਨੂੰ ਕਹਿੰਦੀ ਵੀ ਢਿੱਡ ਘਟਾ ਲਓ, ਤੁਸੀਂ ਕਹਿੰਦੇ ਮੈਂ ਕਿਹੜਾ ਹੁਣ ਵਿਆਹ ਕਰਾਉਣਾ, ਤੇ ਫਿਰ ਮੈਂ ਕਿਹੜਾ ਹੁਣ ਵਿਆਹ ਕਰਾਉਣਾ।
ਅੱਛਾ, ਚਲੋ, ਮੈਂ ਹੁਣ ਕੀ ਕਹਾਂ ਤੁਹਾਨੂੰ, ਮੈਂ ਤਾਂ ਬਸ ਇੱਕ ਨਾ ਸਿਆਣਾ ਬੰਦਾ ਇੱਕ, ਕੀ ਕਹਿੰਦੇ ਨੇ, ਉਹੀ ਦੇ ਸਕਦਾ, ਸਲਾਹ ਹੀ ਦੇ ਸਕਦਾ ਹੈ। ਅੱਛਾ। ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ।
ਅੱਛਾ, ਤੁਸੀਂ ਸਿਆਣੇ, ਅਸੀਂ ਫੁੱਦੂ ਆਂ। ਹੈਂ?
ਅੱਛਾ, what you mean by ਫੁੱਦੂ?
ਮੈਨੂੰ ਨਹੀਂ ਪਤਾ ਹੈਗਾ, ਤੁਹਾਨੂੰ ਪਤਾ ਹੋਵੇ ਮਲਵਈਆਂ ਨੂੰ।
नहीं, ਮਲਵਈ फिर आप कैसे बोल रहे हो?
ਤੁਸੀਂ ਚੰਗੀ ਭਲੀ ਪੰਜਾਬੀ ਬੋਲਦੇ, ਸਟੇਸ਼ਨ ਕਿਹੜਾ ਫੜ ਲਿਆ? ਮੈਨੂੰ ਵਲੌਗ ਲਾ ਕੇ ਦਿਓ।
ਮੇਰੇ ਕਹਿਣ ਦਾ
ਨਾਲੇ ਸਵਰਨਜੀਤ ਦੀਦੀ ਨੇ ਕਿਹਾ ਵੀ ਤੇਰਾ ਵਲੌਗ ਬੜਾ ਸੋਹਣਾ ਹੁੰਦਾ ਹੈ, ਦਿਲ ਖੁਸ਼ ਹੁੰਦਾ ਤੇਰਾ ਵਲੌਗ ਵੇਖ ਕੇ। ਮੈਨੂੰ ਮੇਰਾ ਵਲੌਗ ਲਾ ਕੇ ਦਿਓ, ਅੱਜ ਮੈਂ ਵਲੌਗ ਵੇਖਣਾ।
ਅੱਛਾ। ਠੀਕ ਹੈ।
ਲਾ ਦਿਓ ਹਾਂ।
ਆਪਾਂ ਸਵੇਰੇ ਲਾਵਾਂਗੇ ਵਲੌਗ, ਹੁਣ ਰਾਤ ਦੇ ਵੱਜ ਰਹੇ ਨੇ 12।
ਸਵੇਰੇ ਸਾਰਾ ਦਿਨ ਐਂ ਲੰਘ ਜਾਂਦੀ ਕੁੱਤਿਆਂ ਵਾਂਗ ਫਿਰ ਫਿਰ ਕੇ।
ਕੋਈ ਗੱਲ ਨਹੀਂ।
ਨਹੀਂ, ਇਹ ਟਾਈਮ 10 ਮਿੰਟ ਚੈਨ ਦੇ ਨਸੀਬ ਹੁੰਦੇ ਨੇ।
ਹੁਣ ਤੁਹਾਡਾ ਮਕਸਦ ਇਹ ਹੈ ਵੀ ਹਮ ਟੀਵੀ ਲਾਈਏ ਰਾਤ ਨੂੰ?
ਹੋਰ।
ਹੁਣ ਤੇ ਪਰਨੀਤ ਸੁੱਤਾ ਪਿਆ ਯਾਰ, ਉਹਦੀ ਨੀਂਦ ਖਰਾਬ ਹੋ ਗਈ, ਕੀ ਫਾਇਦਾ?
ਉੱਠ ਗਿਆ ਪਰਨੀਤ। ਪਰਨੀਤ ਵੀ ਦੇਖੂਗਾ ਆਪਣੇ ਨਾਲ ਵਲੌਗ।
ਹੈ ਪਰਨੀਤ, ਦੇਖਣਾ ਮੰਮਾ ਵਾਲਾ ਵਲੌਗ?
ਵਲੌਗ ਤਗੜਾ ਕਰੋ।
ਲਓ, ਹੁਣ ਮੈਂ ਫਿਰ ਆਪਣੇ ਫੋਨ ਤੇ ਦੇਖਦੀ ਹਾਂ। ਤੇ ਲੋ ਜੀ, ਬਾਕੀ ਤੁਹਾਨੂੰ ਵੀ ਹੁਣ ਆਪਾਂ ਸਿੱਧਾ ਸਵੇਰੇ ਮਿਲਦੇ ਹਾਂ। ਤੇ ਕੱਲ੍ਹ ਜਿਹੜੀ ਆਪਾਂ ਵੀਡੀਓ ਅਪਲੋਡ ਕੀਤੀ ਸੀ ਕਿ ਧੀਆਂ ਨੂੰ ਪੇਕਿਆਂ ਦੀ ਜ਼ਮੀਨ ਜਾਇਦਾਦ ਤੋਂ ਹਿੱਸਾ ਲੈਣਾ ਚਾਹੀਦਾ ਕਿ ਨਹੀਂ, ਬਹੁਤ ਵਧੀਆ ਕਮੈਂਟ ਆਏ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਕਿ ਤੁਸੀਂ ਬਹੁਤ ਵਧੀਆ ਗੱਲ ਕੀਤੀ, ਬਹੁਤ ਸੋਹਣੀਆਂ ਗੱਲਾਂ ਤੁਸੀਂ ਦੱਸੀਆਂ ਨੇ। ਤੇ thank you ਤੁਹਾਡਾ ਸਾਰਿਆਂ ਦਾ ਇੰਨਾ ਜ਼ਿਆਦਾ ਪਿਆਰ ਕਰਨ ਵਾਸਤੇ, ਇੰਨੇ ਸੋਹਣੇ ਕਮੈਂਟ ਕਰਨ ਵਾਸਤੇ। ਤੇ ਸਾਰਿਆਂ ਨੇ ਸਿਰਫ ਮੇਰੀ ਕੋਈ ਵੀ ਗੱਲ ਇਦਾਂ ਦੀ ਨਹੀਂ ਲੱਭੀ ਹੈਗੀ ਵਿੱਚੋਂ ਨੈਗੇਟਿਵ, ਸਾਰਿਆਂ ਨੇ ਮੇਰੀ ਹਾਂ ਦੇ ਵਿੱਚ ਹਾਂ ਮਿਲਾਈ ਜੋ ਮੈਂ ਕਿਹਾ, ਤੇ ਸਾਰਿਆਂ ਨੇ ਕਿਹਾ ਵੀ ਬਿਲਕੁਲ ਸਹੀ, ਇਦਾਂ ਹੀ ਹੋਣਾ ਚਾਹੀਦਾ। ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਮੈਂ ਜੋ ਕੁ ਤੁਹਾਡੇ ਨਾਲ ਗੱਲਾਂ ਰੱਖੀਆਂ ਨਾ, ਤੁਸੀਂ ਸਾਰਿਆਂ ਨੇ ਉਹ ਗੱਲਾਂ ਨੂੰ ਪਸੰਦ ਕੀਤਾ, ਲਾਈਕ ਕੀਤਾ ਤੇ ਸਾਰਿਆਂ ਦੇ ਕਮੈਂਟ ਵੀ ਬਹੁਤ ਜ਼ਿਆਦਾ ਸੋਹਣੇ ਆਏ। ਤੇ thank you ਤੁਹਾਡਾ ਸਾਰਿਆਂ ਦਾ, ਇੰਨੇ ਪਿਆਰੇ ਕਮੈਂਟ ਕੀਤੇ, ਮੈਨੂੰ ਇੰਨਾ ਐਪਰੀਸ਼ੀਏਟ ਕੀਤਾ। ਪਰਸਨਲੀ ਮੈਨੂੰ WhatsApp ਤੇ ਮੈਸੇਜ ਵੀ ਆਇਆ, ਉਹ ਵੀਰਾ ਡੇਲੀ ਸਾਨੂੰ ਗੁੱਡ ਮਾਰਨਿੰਗ ਉਹਨਾਂ ਨੇ ਵੌਇਸ ਮੈਸੇਜ ਭੇਜਣਾ ਹੀ ਹੁੰਦਾ। ਤੇ ਬੜੀ ਖੁਸ਼ੀ ਮਿਲਦੀ ਜਦੋਂ ਕੋਈ ਆਪਣੇ ਇੰਨੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਇੱਕ ਮੈਸੇਜ ਟਾਈਪ ਕਰਦੇ ਨੇ, ਹਨਾ। ਤੇ ਕਾਫੀ ਮੈਨੂੰ ਇੰਸਟਾ ਆਪਣਾ, ਸੌਰੀ, WhatsApp ਤੇ ਮੈਸੇਜ ਆਉਂਦੇ ਆ ਗੁੱਡ ਮਾਰਨਿੰਗ ਦੇ, ਗੁੱਡ ਨਾਈਟ ਦੇ, ਤੇ ਬੜਾ ਵਧੀਆ ਲੱਗਦਾ ਯਾਰ, ਕੋਈ ਡੇਲੀ ਤੁਹਾਡੇ ਵਾਸਤੇ ਕਿਵੇਂ, ਹਨਾ, ਟਾਈਮ ਕੱਢਦਾ। ਤੇ ਕਈ ਵਾਰ ਮੈਂ ਰਿਪਲਾਈ ਜ਼ਰੂਰ ਕਰਦੀ ਹਾਂ, ਕਈ ਵਾਰ ਕਿਤੇ ਮਿਸ ਅੰਡਰਸਟੈਂਡਿੰਗ ਨਾਲ ਜਿਹੜਾ ਮੇਰਾ ਵੀ ਜਿਹੜਾ ਆਇਆ ਹੁੰਦਾ WhatsApp ਤੇ ਮੈਸੇਜ ਇੱਧਰ ਉੱਧਰ ਹੋ ਜਾਂਦਾ, ਕਾਫੀ ਸਾਰੇ ਮੈਸੇਜ ਹੁੰਦੇ ਆ, ਅਦਰ ਤਾਂ ਨਹੀਂ ਹੁੰਦਾ, ਨਹੀਂ ਤਾਂ ਅਦਰਵਾਈਜ਼ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਰਿਪਲਾਈ ਕਰਦੀ ਹਾਂ। ਤੇ ਉਹ ਵੀਰੇ ਦਾ ਵੀ ਪਰਸਨਲੀ ਮੈਨੂੰ ਵੌਇਸ ਮੈਸੇਜ ਆਇਆ ਤੇ ਉਹਨਾਂ ਨੇ ਬੜਾ ਹੀ ਵਧੀਆ ਕਿਹਾ, ਕਹਿੰਦੇ ਵੀ ਤੁਸੀਂ ਅੱਜ ਜਿਹੜੀ ਗੱਲ ਕੀਤੀ ਵੀ ਕਰੋੜ ਰੁਪਏ ਦੀ ਤੁਸੀਂ ਗੱਲ ਕਹੀ ਏ। ਤਾਂ ਮੈਨੂੰ ਉਸ ਟਾਈਮ ਬੜਾ ਮਾਣ ਮਹਿਸੂਸ ਹੋਇਆ ਕਿ ਜਿਹੜੇ ਭਰਾ ਨੇ ਉਹ ਵੀ ਸਾਨੂੰ ਬਹੁਤ ਪਿਆਰ ਕਰਦੇ ਨੇ ਤੇ ਉਹਨਾਂ ਨੂੰ ਸਾਡੀਆਂ ਗੱਲਾਂ ਜਿਹੜੀਆਂ ਵਧੀਆ ਲੱਗੀਆਂ। ਤੇ ਕੋਈ ਹੋਰ ਮੁੱਦਾ ਹੋਇਆ, ਤੁਹਾਡੇ ਦਿਮਾਗ 'ਚ ਕੋਈ ਸਵਾਲ ਹੋਇਆ ਤੇ ਮੈਨੂੰ ਜ਼ਰੂਰ ਤੁਸੀਂ WhatsApp ਤੇ ਮੈਸੇਜ ਕਰਿਓ, ਜਿਹੜਾ ਮੇਰਾ ਬੁਟੀਕ ਵਾਲਾ ਨੰਬਰ ਹੈ। ਤੇ ਜੇ ਨਹੀਂ ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਿਓ, ਆਪਾਂ ਤੁਹਾਡੀ ਗੱਲ ਜਿਹੜੀ ਜ਼ਰੂਰ ਸਾਰਿਆਂ ਨਾਲ ਸਾਂਝੀ ਕਰਾਂਗੇ, ਬਟ ਆਪਾਂ ਤੁਹਾਡਾ ਨਾਮ ਜਿਹੜਾ ਕਿਸੇ ਦਾ ਨਹੀਂ ਲੈਂਦੇ ਹੈਗੇ, ਨਾਮ ਆਪਾਂ ਨਹੀਂ ਦੱਸਾਂਗੇ ਜੀ। ਠੀਕ ਹੈ ਜੀ, ਮਿਲਦੇ ਹਾਂ ਨਵੇਂ ਵਲੌਗ ਨਾਲ। ਹੁਣ ਆਪਾਂ ਮੈਂਗੋ ਸ਼ੇਕ ਇੰਜੋਏ ਕਰੀਏ ਤੇ ਨਾਲੇ ਹੁਣ ਆਪਾਂ ਆਪਣਾ ਇੱਕ ਵਲੌਗ ਦੇਖਣਾ ਹੈ। ਓਕੇ ਜੀ, ਬਾਏ ਬਾਏ। ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਅਗਰ ਵਧੀਆ ਲੱਗਿਆ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਪਲੀਜ਼। ਇੱਕ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ ਤੁਸੀਂ। ਤੁਹਾਡੇ WhatsApp ਤੇ ਇੰਨੇ ਜ਼ਿਆਦਾ ਗਰੁੱਪ ਬਣੇ ਹੋਣਗੇ, ਸਾਰੇ ਗਰੁੱਪਾਂ ਦੇ ਵਿੱਚ ਵੀਡੀਓ ਕਿਉਂ ਨਹੀਂ ਸ਼ੇਅਰ ਕਰ ਰਹੇ ਤੁਸੀਂ, ਮੈਨੂੰ ਦੱਸੋ। ਜੇ ਸਾਨੂੰ ਦਿਲੋਂ ਪਿਆਰ ਕਰਦੇ ਹੋ ਨਾ, ਜੇ ਤੁਹਾਨੂੰ ਸਾਡੀ ਜੋੜੀ ਪਸੰਦ ਹੈ ਤਾਂ ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅੱਗੇ ਦੀ ਅੱਗੇ। ਓਕੇ ਜੀ, thank you.